ਉਧਰੋਂ ਸੁਨੰਦਾ ਦਾ ਕਰੈਕਟਰ ਅਸੈਸੀਨੇਸ਼ਨ ਹੋਣਾ ਹੈ ਤੇ ਪਿੰਕੀ ਦਾ ਤਾਂ ਹੋ ਹੀ ਰਿਹਾ ਆਲਰੇਡੀ। ਕਿਸੇ ਸਿਆਣੇ ਨੇ ਚੱਜ ਦੀ ਗੱਲ ਕਰਕੇ ਇਹਨੂੰ ਸੋਲਵ ਕਰਾਉਣ ਵਾਲੇ ਪਾਸੇ ਨਹੀਂ ਜਾਣਾ। ਦੂਜੀ ਗੱਲ ਹੈ ਕਿ ਇਹਦੇ ਹੱਲ ਵੱਲ ਕੋਈ ਨਹੀਂ ਜਾਊਗਾ।
ਮੱਕੜ ਸਾਹਿਬ, ਤੁਹਾਡੀ ਰਾਏ ਕੀ ਕਹਿੰਦੀ ਹੈ ਕਿ ਇਹ ਇਦਾਂ ਦੇ ਮਸਲੇ ਬਾਹਰ ਮੀਡੀਆ ਦੇ ਵਿੱਚ ਆਉਣੇ ਚਾਹੀਦੇ ਆ?
ਕੀ ਇਹ ਪਿੰਕੀ ਧਾਲੀਵਾਲ ਵਰਸਸ ਸੁਨੰਦਾ ਸ਼ਰਮਾ ਦਾ ਮੁੱਦਾ ਹੈ ਜਾਂ ਫਿਰ ਇਹ ਇੰਡਸਟਰੀ ਦਾ ਮੁੱਦਾ ਹੈ? ਜੇ ਅਸੀਂ ਇਹ ਕਹਿ ਰਹੇ ਹਾਂ ਪਿੰਕੀ ਧਾਲੀਵਾਲ ਮਾੜਾ ਬੰਦਾ ਨਹੀਂ ਹੈ, ਤਾਂ ਸੁਨੰਦਾ ਵੀ ਇੱਕ ਜ਼ਿੰਮੇਦਾਰ ਆਰਟਿਸਟ ਹੈ। ਥਾਣੇ ਜਾ ਕੇ ਕੁਝ ਨਹੀਂ ਹੱਲ ਹੋਣਾ। 4 ਦਿਨ ਦੀ ਬਦਨਾਮੀ ਹੈ ਪਿੰਕੀ ਧਾਲੀਵਾਲ ਦੀ, 4 ਦਿਨ ਦਾ ਰੌਲਾ ਹੈ, 4 ਦਿਨ ਦੀ ਸੁਨੰਦਾ ਦੀ।
ਕਿ ਕੀ ਕਾਨੂੰਨ ਇਸ ਦੀ ਆਗਿਆ ਦਿੰਦਾ ਹੈ ਕਿ ਕਿਸੇ ਨੂੰ ਇਸ ਤਰੀਕੇ ਦੇ ਨਾਲ ਬਾਉਂਡ ਕਰਕੇ, ਉਹਦੇ ਚ ਬੰਧਨ ਚ ਬੰਨ੍ਹ ਕੇ ਇੱਕ ਬੰਧੂਆਂ ਵਾਂਗੂ ਕੰਮ ਕਰਾ ਲਿਆ ਜਾਵੇ?
ਸੁਨੰਦਾ ਨਾਲ ਮੇਰੀ ਪਰਸਨਲੀ ਫੋਨ ਤੇ ਗੱਲ ਹੋਈ ਸੀ, ਉਹਨੇ ਕਿਹਾ ਕਿ ਭਾਜੀ ਮੈਨੂੰ ਪੈਸੇ ਦਾ ਵੀ ਨਹੀਂ ਹੈ, ਮੇਰੀ ਜਿਹੜੀ ਮੈਂਟਲ ਟੌਰਚਰ ਹੋਇਆ ਨਾ ਮੇਰਾ, ਮੇਰੇ ਲਈ ਉਹ ਜ਼ਿੰਦਗੀ 'ਚ ਸਭ ਤੋਂ ਔਖਾ ਹੈ। ਸੁਨੰਦਾ ਨੇ FIR ਦੇ ਵਿੱਚ ਵੀ ਇਹ ਕਹੀ ਕਿ ਵਿਆਹ ਤੱਕ ਦੀ ਗੱਲ ਕਹੀ ਗਈ।
ਪਰ ਪਿੰਕੀ ਦਾ ਜਿਹੜਾ ਬਿਆਨ ਆਉਂਦਾ ਨਾ ਪੁਲਿਸ ਹਿਰਾਸਤ 'ਚ, ਉਹ ਕਹਿੰਦੇ ਰੋਟੀ ਪਾਉਣਾ ਕਿਸੇ ਨੂੰ ਗੁਨਾਹ ਹੋ ਗਿਆ।
ਇਸ 'ਚ ਕੋਈ ਦੋ ਰਾਏ ਨਹੀਂ ਕਿ ਪਿੰਕੀ ਧਾਲੀਵਾਲ ਨੇ, ਮੈਂ ਪਰਸਨਲੀ ਦੇਖਿਆ ਔਰ ਇਸ ਗੱਲ ਦੀ ਹਾਮੀ ਸੁਨੰਦਾ ਸ਼ਰਮਾ ਵੀ ਭਰਦੀ ਆਈ ਹੈ ਕਿ ਪਿੰਕੀ ਧਾਲੀਵਾਲ ਨੇ ਸੁਨੰਦਾ ਤੇ ਬਹੁਤ ਇਨਵੈਸਟ ਕੀਤਾ, ਸੁਨੰਦਾ ਨੂੰ ਧੀ ਤਰ੍ਹਾਂ ਰੱਖਿਆ, ਘਰੇ ਰੱਖਿਆ, ਪਰਿਵਾਰਕ ਮੈਂਬਰ ਸੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਰਾਜਦੀਪ ਸਿੰਘ ਤੇ ਅੱਜ ਮੇਰੇ ਨਾਲ ਮੇਰੇ ਦੋ ਸੀਨੀਅਰ ਸਾਥੀ ਮੌਜੂਦ ਰਹਿਣਗੇ। ਸੱਜੇ ਹੱਥ ਸਿਮਰਜੋਤ ਸਿੰਘ ਮੱਕੜ ਬੈਠੇ ਨੇ ਅਤੇ ਖੱਬੇ ਹੱਥ ਰਾਓ ਵਰਿੰਦਰ ਸਿੰਘ ਬੈਨੀਪਾਲ ਬੈਠੇ ਨੇ। ਤਾਂ ਅੱਜ ਬਹੁਤ ਚਰਚਿਤ ਮੁੱਦੇ ਦੇ ਉੱਤੇ ਗੱਲਬਾਤ ਹੋਵੇਗੀ। ਅਸੀਂ ਫੈਕਟਸ ਵੀ ਜਾਣਾਂਗੇ ਤੇ ਅਸੀਂ ਟਿੱਪਣੀਆਂ ਵੀ ਜਾਣਾਂਗੇ ਕਿ ਇਸ ਦੇ ਉੱਤੇ ਕੀ ਕਿਹਾ ਜਾ ਸਕਦਾ ਜਾਂ ਇਸ ਨੂੰ ਕੀ ਐਂਗਲ ਦੇਖਿਆ ਜਾ ਸਕਦਾ, ਇਹਦੇ ਵਿੱਚ ਕੌਣ ਸੱਚਾ ਤੇ ਕੌਣ ਗਲਤ। ਹਾਲਾਂਕਿ ਇਹ ਫੈਸਲਾ ਅਸੀਂ ਨਹੀਂ ਕਰ ਸਕਦੇ, ਪਰ ਇੱਕ ਐਗਜ਼ਾਮਪਲ ਲਈ ਜਾ ਸਕਦੀ ਆ। ਮੁੱਦਾ ਗਾ ਸੁਨੰਦਾ ਸ਼ਰਮਾ। ਸੁਨੰਦਾ ਸ਼ਰਮਾ ਤੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੋਨਾਂ ਦੇ ਵਿਚਾਲੇ ਜੋ ਵਿਵਾਦ ਚੱਲ ਰਿਹਾ ਹੈਗਾ, ਇਹ ਮਾਮਲਾ ਕਾਨੂੰਨੀ ਤੌਰ ਦੇ ਉੱਤੇ ਅਦਾਲਤਾਂ 'ਚ ਪਹੁੰਚ ਚੁੱਕਿਆ, ਪੁਲਿਸ ਕੋਲ ਪਹੁੰਚ ਚੁੱਕਿਆ ਤੇ ਮੀਡੀਆ 'ਚ ਕਾਫੀ ਚਰਚਾ ਇਸ ਦੀ ਹੋ ਰਹੀ ਹੈ। ਸ਼ੁਰੂਆਤ ਕਰਦੇ ਹਾਂ ਸਿਮਰਜੋਤ ਸਿੰਘ ਮੱਕੜ ਹੋਰਾਂ ਤੋਂ, ਉਹਨਾਂ ਤੋਂ ਜਾਣਦੇ ਹਾਂ ਸਭ ਤੋਂ ਪਹਿਲਾਂ ਤਾਂ ਉਹ ਇਸ ਮਾਮਲੇ ਨੂੰ ਕਿੱਦਾਂ ਦੇਖਦੇ ਆ, ਕਿ ਇਹ ਮਾਮਲਾ ਵਾਕਈ ਮੀਡੀਆ 'ਚ ਆਉਣਾ ਚਾਹੀਦਾ ਸੀ ਜਾਂ ਇਹ ਮਾਮਲਾ ਜਿਹੜਾ ਅੰਡਰ ਦੀ ਟੇਬਲ ਬੈਠ ਕੇ ਇਹਦਾ ਹੱਲ ਹੋ ਸਕਦਾ ਸੀ। ਮੱਕੜ ਸਾਹਿਬ, ਤੁਹਾਡੀ ਰਾਏ ਕੀ ਕਹਿੰਦੀ ਹੈ ਕਿ ਇਹ ਇਦਾਂ ਦੇ ਮਸਲੇ ਬਾਹਰ ਮੀਡੀਆ ਦੇ ਵਿੱਚ ਆਉਣੇ ਚਾਹੀਦੇ ਆ, ਕੋਰਟ ਕਚਹਿਰੀਆਂ ਤੱਕ ਜਾਣੇ ਚਾਹੀਦੇ ਜਾਂ ਅੰਡਰ ਟੇਬਲ ਹੀ ਇਹ ਹੱਲ ਜੋ ਹੋ ਜਾਣੇ ਚਾਹੀਦੇ ਸੀ?
ਰਾਜਦੀਪ, ਦੇਖੋ, ਬਤੌਰ ਜਰਨਲਿਸਟ ਤੇ ਬਤੌਰ ਪਰਸਨਲ ਰਿਲੇਸ਼ਨਸ, ਕਿਉਂਕਿ ਤੁਸੀਂ ਜਦੋਂ ਕੰਮ ਕਰਦੇ ਹੋ ਤਾਂ ਓਵਰ ਦਾ ਇਅਰਸ ਤੁਹਾਡੇ ਸਬੰਧ ਵੀ ਬਣਦੇ ਆ ਔਰ ਅਸੀਂ ਮਨੁੱਖ ਹਾਂ, ਹਿਊਮਨ ਬੀਇੰਗ ਆ, ਤੇ ਜ਼ਾਹਿਰ ਜਿਹੀ ਗੱਲ ਹੈ ਕਿ ਅਸੀਂ ਰੋਜ਼ ਪੋਲੀਟੀਸ਼ੀਅਨਸ ਦੇ ਨਾਲ, ਮਿਊਜ਼ਿਕ ਇੰਡਸਟਰੀ ਦੇ ਨਾਲ, ਹਰ ਤਰ੍ਹਾਂ ਦੇ ਬੰਦਿਆਂ ਨਾਲ ਜਦੋਂ ਮਿਲਦੇ ਆ ਤਾਂ ਇੰਨੇ ਇੰਨੇ ਸਾਲ, ਕਿਉਂਕਿ 12-15 ਸਾਲ ਦਾ ਮੈਨੂੰ ਵਕਫਾ ਹੋ ਗਿਆ ਇਸ ਲਾਈਨ ਦੇ ਵਿੱਚ, ਤੇ ਮੈਂ ਪਿੰਕੀ ਧਾਲੀਵਾਲ ਨੂੰ ਵੀ ਬਹੁਤ ਕਲੋਜ਼ਲੀ ਨੇੜਿਓਂ ਦੇਖਿਆ ਔਰ ਸੁਨੰਦਾ ਸ਼ਰਮਾ ਨੂੰ ਵੀ ਮੈਂ ਬਹੁਤ ਨੇੜਿਓਂ ਜਾਣਦਾ। ਨਿੱਜੀ ਸਬੰਧ, ਇੱਕ ਦੋਸਤੀ ਹੈ ਦੋਹਾਂ ਦੇ ਨਾਲ।
ਪਹਿਲੀ ਵਾਰ ਜਦੋਂ ਮੈਂ ਸੁਨੰਦਾ ਸ਼ਰਮਾ ਨੂੰ ਮਿਲਿਆ ਤੇ ਉਹਨਾਂ ਦਾ ਇੰਟਰਵਿਊ ਕੀਤਾ ਸੀ, ਜਦੋਂ ਸੁਨੰਦਾ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਜਦੋਂ ਉਹ ਸੁੱਚਾ ਸੂਰਮਾ ਗਾਉਂਦੇ ਆ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਇੰਟਰਨੈਟ ਨਵਾਂ-ਨਵਾਂ ਜਿਹੜਾ ਉਹ ਡਾਟਾ ਫ੍ਰੀ ਹੋਇਆ ਸੀਗਾ ਤੇ ਬੜਾ ਪ੍ਰਫੁੱਲਤ ਹੋਇਆ ਪੂਰੇ ਦੇਸ਼ 'ਚ ਤੇ ਵੀਡੀਓਜ਼ ਆਉਣੀਆਂ ਸ਼ੁਰੂ ਹੋਈਆਂ। ਉਹਨਾਂ ਦਿਨਾਂ ਦੇ ਵਿੱਚ ਜਦੋਂ ਸੁਨੰਦਾ ਦੇ ਇੰਟਰਵਿਊ ਬਾਰੇ ਮੈਂ ਜ਼ਿਕਰ ਕੀਤਾ ਤੇ ਉਦੋਂ ਮੈਂ ਡੇਲੀ ਪੋਸਟ ਅਦਾਰੇ ਦੇ ਵਿੱਚ ਕੰਮ ਕਰਦਾ ਸੀ। 2016 ਜਾਂ 17 ਦੀ, 15 ਜਾਂ 16 ਦੀ ਗੱਲ ਹੋਣੀ ਹੈ। ਤੇ ਪਿੰਕੀ ਧਾਲੀਵਾਲ ਸੁਨੰਦਾ ਨੂੰ ਨਾਲ ਲੈ ਕੇ ਆਏ। ਪਿੰਕੀ ਧਾਲੀਵਾਲ ਨੇ ਕੋਲ ਖੜ ਕੇ ਸਾਰਾ ਇੰਟਰਵਿਊ ਕਰਾਇਆ। ਇਸ ਤੋਂ ਬਾਅਦ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਉਸੇ ਸਾਲ ਅਸੀਂ ਫੇਰ ਇੰਟਰਵਿਊ ਕੀਤਾ ਤੇ ਇਹ ਸਿਲਸਿਲਾ ਜਿਹੜਾ ਚੱਲਦਾ ਰਿਹਾ। ਅਮਰ ਆਡੀਓ ਦੇ ਨਾਂ ਤੋਂ ਪਿੰਕੀ ਧਾਲੀਵਾਲ ਇੰਨੇ ਸਾਲਾਂ ਤੋਂ, ਪਿਛਲੇ 20, 22, 25 ਸਾਲ ਤੋਂ ਤਾਂ ਆਪਾਂ ਨੂੰ ਸੁਣਦੇ ਹੋ ਗਿਆ, ਜਿਸ ਵੇਲੇ ਟੀਵੀ ਦਾ ਦੌਰ ਸੀਗਾ, ਜਦੋਂ ਚੈਨਲਾਂ ਦੇ ਉੱਤੇ ਸਵੇਰੇ ਗੀਤ ਵੱਜਦੇ ਹੁੰਦੇ ਸੀ ਜਾਂ ਪ੍ਰੋਮੋ ਵੀ ਚੱਲਦੇ ਸੀ ਤੇ ਉਹ ਕਹਿੰਦੇ ਹੁੰਦੇ ਸੀ ਅਮਰ ਆਡੀਓ ਤੇ ਪਿੰਕੀ ਧਾਲੀਵਾਲ ਪੇਸ਼ ਕਰਦੇ ਨੇ। ਤਾਂ ਇਹਦਾ ਮਤਲਬ ਹੈ ਕਿ ਬਹੁਤ ਸਾਰੇ ਗਾਇਕ ਜਿਹੜੇ ਆ ਪਿੰਕੀ ਧਾਲੀਵਾਲ ਦੀ ਕੰਪਨੀ ਤੋਂ, ਰਾਓ ਜੀ, ਹੁਣ ਤੱਕ ਆਪਾਂ ਸੁਣਦੇ ਆਏ ਹਾਂ।
ਜੀ, ਬਹੁਤ ਜ਼ਿਆਦਾ।
ਹੁਣ ਗੱਲ ਇਹ ਹੈ ਕਿ ਕੀ ਇਹ ਪਿੰਕੀ ਧਾਲੀਵਾਲ ਵਰਸਸ ਸੁਨੰਦਾ ਸ਼ਰਮਾ ਦਾ ਮੁੱਦਾ ਹੈ ਜਾਂ ਫਿਰ ਇਹ ਇੰਡਸਟਰੀ ਦਾ ਮੁੱਦਾ ਹੈ? ਬਹੁਤ ਓਨੈਸਟ ਗੱਲ ਕਰਨੀ ਚਾਹੂੰਗਾ ਕਿ ਦੇਖੋ, ਇਸ 'ਚ ਕੋਈ ਦੋ ਰਾਏ ਨਹੀਂ ਕਿ ਇੰਡਸਟਰੀ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਬੈਠੇ ਆ। ਪਿਛਲੇ ਸਾਲਾਂ 'ਚ 30, 40, 50 ਸਾਲਾਂ 'ਚ ਇੰਡਸਟਰੀ 'ਚ ਲੋਕ ਵਰਤੇ ਵੀ ਗਏ, ਲੋਕਾਂ ਨਾਲ ਧੱਕੇ ਵੀ ਹੋਏ ਆ, ਕਈਆਂ ਦੀ ਜ਼ਿੰਦਗੀ ਬਣੀ ਵੀ ਹੈ ਤੇ ਕਈਆਂ ਦੀ ਜ਼ਿੰਦਗੀ ਖਰਾਬ ਵੀ ਹੋਈ ਹੈ। ਮੈਂ ਪਰਸਨਲੀ ਲੁਧਿਆਣੇ ਦੇ ਇੱਕ ਬੜੇ ਵੱਡੇ ਨਾਮੀ ਬੰਦੇ ਨੇ, ਉਹਨਾਂ ਕੋਲੇ ਇੱਕ ਆਰਟਿਸਟ ਬੌਂਡ ਹੈ ਪਿਛਲੇ 20 ਸਾਲ ਤੋਂ, ਜ਼ਿੰਦਗੀ ਭਰ ਲਈ ਬੌਂਡ ਹੋ ਗਿਆ। ਉਹ ਨਹੀਂ ਸਮਝ ਸੀਗੀ, ਕਾਗਜ਼ਾਂ ਤੇ ਸਾਈਨ ਕਰਾਏ ਜਾਂਦੇ ਆ, ਸਾਈਨ ਕਰ ਦਿੰਦੇ ਆ। ਉਹਦਾ ਮੈਂ ਇੰਟਰਵਿਊ ਕੀਤਾ, ਐਡਾ ਕਮਾਲ ਦਾ ਉਹ ਮੁੰਡਾ ਲਿਖਦਾ ਤੇ ਗਾਉਂਦਾ, ਤੇ ਮੈਂ ਉਹਨੂੰ ਕਿਹਾ, ਯਾਰ ਤੇਰੀ ਜ਼ਿੰਦਗੀ ਨਹੀਂ ਬਣ ਸਕੀ। ਕਹਿੰਦਾ ਜੀ ਸਾਹਿਬ ਹੋਣਾਂ ਨੇ ਮੇਰੀ ਕੈਸਟ ਹੀ ਨਹੀਂ ਕੱਢੀ ਕਦੇ। ਹੁਣ ਇਸ ਗਣਿਤ ਨੂੰ, ਫਾਈਨੈਂਸਸ ਨੂੰ ਸਮਝਣਾ ਪਊਗਾ। ਪੂਰੀ ਦੁਨੀਆ 'ਚ ਨਾ ਪੈਸਾ ਹੀ ਦੂਜਾ ਰੱਬ ਹੈ ਤੇ ਇਹ ਸਾਰੀ ਕਹਾਣੀ ਪੈਸੇ ਦੇ ਇਰਦ ਗਿਰਦ ਹੀ ਘੁੰਮਦੀ ਹੈ। ਉਸ ਪੈਸੇ ਦੀ ਕਹਾਣੀ ਦੇ ਨਾਲ ਨਾ ਤੁਹਾਨੂੰ ਫਿਜ਼ੀਕਲ, ਮੈਂਟਲ ਤੇ ਕਈ ਤਰ੍ਹਾਂ ਦੇ ਟੌਰਚਰ ਜਿਹੜੇ ਆ ਝੱਲਣੇ ਪੈਂਦੇ ਆ, ਆਰਟਿਸਟ ਨੂੰ ਵੀ ਤੇ ਆਰਟਿਸਟ ਦੇ ਉੱਤੇ ਪੈਸਾ ਲਾਉਣ ਵਾਲਿਆਂ ਨੂੰ ਵੀ। ਹੁਣ ਮੈਂ ਤੁਹਾਡੀ ਇੱਕ ਗੱਲ ਸਿੱਧੂ ਮੂਸੇਵਾਲੇ ਵਾਲੇ ਮੈਟਰ ਤੇ ਲੈ ਕੇ ਜਾਣਾ ਚਾਹੁੰਦਾ। ਰਾਓ ਜੀ, ਆਪਾਂ ਸੀਰੀਜ਼ ਕੀਤੀ ਸੀ ਪੂਰੀ, ਹਰ ਗੱਲ ਆਪਾਂ ਡਿਸਕਸ ਕੀਤੀ, ਤੁਹਾਡੇ ਯਾਦ ਹੈ?
ਬਿਲਕੁਲ।
ਤਾਂ ਉਹ ਗੱਲ ਕਿੱਥੋਂ ਚੱਲੀ ਸੀ ਸਿੱਧੂ ਵਾਲੀ, ਯਾਦ ਹੈ ਤੁਹਾਡੇ? ਉਹ ਗੱਲ ਵੀ ਇਹ ਚੱਲੀ ਸੀ ਕਿ ਜਦੋਂ ਉਹਨੇ ਸਾਈਨ ਟੂ ਗੋਡ ਵੀ ਕੱਢਿਆ ਸੀ, ਤੁਹਾਡੇ ਯਾਦ ਹੈ?
ਬੌਂਡਿੰਗ ਤੋਂ ਹੀ ਚੱਲੀ ਹਾਂ
ਜੀ।
ਕਿ ਮੈਂ ਰੱਬ ਨਾਲ ਸਾਈਨ ਆ। ਤਾਂ ਉਹ ਚੱਲੀ ਸੀ ਜਿਹੜੇ ਉਹਦੇ ਦੋ ਮਿੱਤਰ ਸੀਗੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਰਹੇ ਆ, ਉਹਨਾਂ ਨੇ ਉਹਨੂੰ ਸਾਈਨ ਕੀਤਾ ਸੀ ਸ਼ਾਇਦ। ਉਹ ਫਿਰ ਪੈਸਾ ਜਿਹੜਾ ਹੁੰਦਾ ਜਦੋਂ ਆਰਟਿਸਟ ਸਾਈਨ ਹੋ ਜਾਂਦਾ ਨਾ, ਮਿਸਾਲ ਦੇ ਤੌਰ ਤੇ ਮੈਂ ਦਰਸ਼ਕਾਂ ਦੇ ਨਾਲ ਇਹ ਸਾਂਝਾ ਕਰ ਦਿੰਦਾ ਕਿ ਰਾਓ ਵਰਿੰਦਰ ਜੀ ਮੇਰੇ ਕੋਲ ਸਾਈਨ ਹੋ ਗਏ, ਇਹ ਕਲਾਕਾਰ ਨੇ। ਹੁਣ ਉਹਦੇ 'ਚ ਮੈਂ ਕੰਟਰੈਕਟ 'ਚ, ਅੱਜ ਰਾਓ ਜੀ ਨੂੰ ਕੋਈ ਨਹੀਂ ਜਾਣਦਾ, ਮੈਂ ਰਾਓ ਜੀ ਦੇ ਉੱਤੇ ਆਪਦੀ ਨੈਟਵਰਕ ਵੀ ਲਾ ਰਿਹਾ, ਮੈਂ ਇਹਨਾਂ ਨੂੰ ਚਾਰ ਬੰਦਿਆਂ ਨਾਲ ਮਿਲਾ ਵੀ ਰਿਹਾ, ਇਹਨਾਂ ਦੇ ਉੱਤੇ ਮਿਹਨਤ ਕਰ ਰਿਹਾ, ਪੈਸਾ ਲਾ ਰਿਹਾ, ਔਰ ਫਿਰ ਮੈਂ ਇਹ ਸੋਚਦਾ ਕਿ 4 ਸਾਲ 5 ਸਾਲ ਬਾਅਦ ਜਦੋਂ ਰਾਓ ਜੀ ਹਿੱਟ ਹੋ ਜਾਣਗੇ ਤਾਂ ਮੇਰੀ ਉਹ ਪੈਸੇ ਦੀ ਵਾਪਸੀ ਕਈ ਗੁਣਾ ਚ ਹੋ ਕੇ ਮੇਰੇ ਕੋਲੇ ਵਾਪਸ ਆਊਗਾ।
ਪਰ ਇਹਦੇ ਤੇ ਇੱਕ ਸਵਾਲ ਹੈ, ਤੁਸੀਂ ਕਿਹਾ ਕਿ ਉਹ ਲੁਧਿਆਣੇ ਵਾਲਾ ਮੁੰਡਾ ਕਿ 20 ਸਾਲ ਦੇ ਲਈ ਬਾਉਂਡ ਹੈਗਾ।
ਜੀ ਹਾਂ,
ਮੈਂ ਹੁਣ ਤੱਕ ਜਿੰਨੇ ਕੁ ਦੇਖੇ ਨੇ ਜਾਂ ਪਿਛਲੇ 15-20 ਸਾਲਾਂ ਤੋਂ ਦੇਖਿਆ, ਮੈਂ ਦੇਖਿਆ ਕਿ ਕੋਈ 4 ਸਾਲ ਦੇ ਲਈ ਬਾਉਂਡੇਸ਼ਨ ਹੁੰਦੀ ਆ ਗਾਇਕ ਤੇ ਕੰਪਨੀ ਦੀ ਜਾਂ ਪ੍ਰੋਡਿਊਸਰ ਦੀ, ਜਾਂ ਹੱਦੋਂ ਵੱਧ ਤੁਸੀਂ ਲਾ ਲਓ 5-6 ਸਾਲ ਇੰਨੀ ਕੁ ਹੁੰਦੀ ਹੈ, ਜਾਂ ਉਹ ਕਰ ਲੈਂਦੇ ਨੇ ਕਿ ਵੀ ਇੰਨੀਆਂ ਟੇਪਾਂ ਜਾਂ ਇੰਨੀਆਂ ਐਲਬਮ ਤੂੰ ਸਾਡੇ ਨਾਲ ਕਰਨੀ ਹੈ, ਉਸ ਤੋਂ ਬਾਅਦ ਤੂੰ ਫ੍ਰੀ ਹੈ। ਪਰ ਜਿਹੜੀ 20 ਸਾਲ ਵਾਲੀ ਤੁਸੀਂ ਗੱਲ ਕਰੀ ਹੈ, ਮੈਂ ਉਹੀ ਗੱਲ ਕਰ ਰਿਹਾ ਨਾ,
ਇਹ ਜ਼ਿੰਦਗੀ ਭਰ ਲਈ ਹੋ ਗਿਆ ਨਾ ਉਹ।
ਇਹ ਬੜੇ ਹੈਰਾਨੀ ਦੀ ਗੱਲ ਆ ਨਾ ਜੀ।
ਤੇ ਇਹਦਾ ਮਤਲਬ ਰਾਜਦੀਪ ਇਹੀ ਆ ਮੱਕੜ ਸਾਹਿਬ ਕਿ ਫੇਰ ਸੁਨੰਦਾ ਸ਼ਰਮਾ ਵੀ ਕੀ ਜ਼ਿੰਦਗੀ ਭਰ ਦੇ ਲਈ ਪਿੰਕੀ ਧਾਲੀਵਾਲ ਦੇ ਕੋਲ ਬਾਉਂਡ ਸੀ?
ਨਹੀਂ ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਫੈਕਟਸ ਨਹੀਂ ਪਤਾ ਕਿ ਸੁਨੰਦਾ ਸ਼ਰਮਾ ਨਾਲ ਕਿਹੜੇ ਕਿਹੜੇ ਕੰਟਰੈਕਟ ਹੋਏ, ਕਿਹੜੇ ਐਗਰੀਮੈਂਟਸ ਹੋਏ।
ਹਾਂ, ਇਹੀ ਗੱਲ ਹੈ ਕਿ ਇਹ ਕਲੀਅਰ ਹੋਣੀ ਚਾਹੀਦੀ ਸੀ ਗੱਲ।
ਦੇਖੋ, ਮੈਂ ਇਹ ਗੱਲ ਦੱਸਦਾ, ਦੋ ਗੱਲਾਂ ਕਰ ਰਿਹਾ ਮੈਂ ਇੱਥੇ ਹੁਣ।
ਹੂੰ ਹੂੰ
ਇਹ ਬੜੀ ਸਿਚੁਏਸ਼ਨ ਇਹ ਹੈ ਕਿ ਪਹਿਲੀ ਗੱਲ ਤਾਂ ਮੈਂ ਪਰਸਨਲੀ ਇਹ ਮਹਿਸੂਸ ਕਰਦਾ ਕਿ ਸੁਨੰਦਾ ਤੇ ਪਿੰਕੀ ਧਾਲੀਵਾਲ ਦਾ ਪਿਓ ਧੀ ਵਾਲਾ ਰਿਸ਼ਤਾ ਸੀਗਾ।
ਹੂੰ
ਜੀ।
ਸੁਨੰਦਾ ਨੇ FIR ਦੇ ਵਿੱਚ ਵੀ ਇਹ ਕਹੀ ਕਿ ਵਿਆਹ ਤੱਕ ਦੀ ਗੱਲ ਕਹੀ ਗਈ। ਜੇ ਇੰਨੀ ਗੱਲ ਹੈ, ਬੜੀ ਦੁਨੀਆ ਇਹ ਕਹਿ ਰਹੀ ਹੈ ਕਿ ਨਹੀਂ ਜੀ, ਉਹ ਤਾਂ ਭਰਾਵਾਂ ਤਰ੍ਹਾਂ ਰਹਿੰਦੇ ਸੀ ਮੁੰਡੇ ਕਰਨ ਤੇ ਉਹ ਤੇ ਵਿਆਹ ਵਾਲੀ ਗੱਲ ਹੈ। ਮੈਂ ਕਹਿੰਦਾ ਕਿ ਤੁਸੀਂ ਦੋਨੋਂ, ਮੈਨੂੰ ਦੋਨੋਂ ਠੀਕ ਲੱਗ ਰਹੇ ਆ ਆਪਦੀ ਜਗ੍ਹਾ ਤੇ।
ਹੂੰ ਹੂੰ
ਅੱਜ ਕਿਵੇਂ ਲੱਗ ਰਿਹਾ? ਮੈਂ ਜਿੰਨਾ ਪਿੰਕੀ ਧਾਲੀਵਾਲ ਨੂੰ ਜਾਣਦਾ, ਪਿੰਕੀ ਧਾਲੀਵਾਲ ਪਿਛਲੇ 25-30 ਸਾਲ ਤੋਂ ਇਸ ਇੰਡਸਟਰੀ, 40 ਸਾਲ ਤੋਂ ਹੈ, ਬੜਿਆਂ ਦੀ ਜ਼ਿੰਦਗੀ ਬਣਾਈ ਹੈ, ਬੜੇ ਆਰਟਿਸਟ ਉਹਦੇ ਨਾਲ ਕੰਮ ਕਰਕੇ ਅੱਗੇ ਵਧੇ ਨੇ।
ਜੀ।
ਬਹੁਤ ਸਾਰੇ ਨਾਰਾਜ਼ ਵੀ ਹੋਣਗੇ, ਇਸ 'ਚ ਕੋਈ ਦੋ ਰਾਏ ਨਹੀਂ, ਕੰਮ ਦੇ ਦੌਰਾਨ ਹੋ ਜਾਂਦਾ।
ਹੂੰ
ਮੈਂ ਜਿਵੇਂ ਆਪਣੀ ਮਿਸਾਲ ਦਿੰਨਾ, ਮੈਂ ਪਿਛਲੇ 12-15 ਸਾਲਾਂ 'ਚ ਬਹੁਤ ਸਾਰੇ ਨੌਜਵਾਨ ਮੁੰਡਿਆਂ ਨਾਲ ਕੰਮ ਕੀਤਾ।
ਹੂੰ
ਜਦੋਂ ਮੈਂ ਆਪ ਐਸਟੈਬਲਿਸ਼ ਹੋ ਗਿਆ ਤਾਂ ਜਿਵੇਂ ਰਾਜਦੀਪ ਆਇਆ ਰਾਓ ਜੀ,
ਹੂੰ
ਹੂੰ
ਆਪਾਂ ਸਮਕਾਲੀ, ਆਪਾਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ, ਬੜੇ ਮੁੰਡੇ ਆਏ। ਬਹੁਤ ਸਾਰੇ ਮੁੰਡੇ ਜਿਹੜੇ ਅੱਜ ਆਪ ਦਾ ਕੰਮ ਕਰ ਰਹੇ ਉਹ ਖੁਸ਼ ਵੀ ਨੇ ਕਿ ਯਾਰ ਭਾਜੀ ਨੇ ਮੇਰਾ ਸਾਥ ਦਿੱਤਾ।
ਹੂੰ
ਜੀ।
ਬਹੁਤ ਮੁੰਡੇ ਨਾਰਾਜ਼ ਵੀ ਹੋਣਗੇ
ਹੂੰ
ਹੂੰ
ਵੀ ਨਹੀਂ ਯਾਰ, ਇਹ ਬੰਦਾ ਚੰਗਾ ਨਹੀਂ ਹੈ।
ਹੂੰ
ਹਰੇਕ ਨਾਲ ਇੱਕੋ ਜਿਹਾ ਵਰਤਾਰਾ ਨਹੀਂ ਹੋ ਸਕਦਾ, ਐਕਸਪੀਰੀਐਂਸਸ ਅੱਡ-ਅੱਡ ਹੋ ਜਾਂਦੇ ਆ।
ਹੂੰ
ਤਾਂ ਇਹ ਵਪਾਰ ਹੈ, ਇਹਦੇ 'ਚ ਇਕੱਲਾ ਪਿੰਕੀ ਧਾਲੀਵਾਲ ਨਹੀਂ। ਅੱਜ ਤੁਸੀਂ ਇੰਡਸਟਰੀ ਦੇ ਕਿਸੇ ਵੀ ਮਿਊਜ਼ਿਕ ਕੰਪਨੀ ਓਨਰ ਨੂੰ ਚੱਕ ਲਓ, ਹੁਣ ਤਾਂ ਦੌਰ ਬਦਲ ਗਿਆ ਨਾ, ਹੁਣ ਤਾਂ ਕੰਮ ਹੀ ਡਿਫਰੈਂਟ ਹੋ ਗਿਆ, YouTube channel ਬਣਨ ਲੱਗ ਗਏ ਆਪਦੇ ਨਾਂ ਤੇ।
ਹੂੰ ਹੂੰ ਬਿਲਕੁਲ।
ਕੰਪਨੀਆਂ ਦੇ ਦੌਰ 'ਚ ਇਸ 'ਚ ਕੋਈ ਦੋ ਰਾਏ ਨਹੀਂ, ਇੱਕ ਦੌਰ 'ਚ ਕੰਪਨੀਆਂ ਰੱਬ ਹੁੰਦੀਆਂ ਸੀ,
ਹੂੰ
ਹੂੰ
ਕੰਪਨੀਆਂ ਦੇ ਮਾਲਕ ਰੱਬ ਹੁੰਦੇ ਸੀ ਇਹਨਾਂ ਲਈ।
ਬਿਲਕੁਲ।
ਬਿਲਕੁਲ।
ਬੜਿਆਂ ਨਾਲ ਮਾੜਾ ਹੋਇਆ ਵੀ, ਪਰ ਬੜਿਆਂ ਨਾਲ ਚੰਗਾ ਵੀ ਹੋਇਆ। ਗੱਲ ਹੁਣ ਇੱਥੇ ਸਵਾਲ ਹੈ ਕਿ ਪਰਸਨਲ ਮੈਟਰ ਕਿੱਥੇ ਹੈ? ਕੀ ਸੁਨੰਦਾ ਤੇ ਪਿੰਕੀ ਧਾਲੀਵਾਲ ਦਾ ਜਿਹੜਾ ਪਰਸਨਲ ਮੈਟਰ ਵਿਗੜਦਾ ਵਿਗੜਦਾ, ਸੁਨੰਦਾ ਨਾਲ ਮੇਰੀ ਪਰਸਨਲੀ ਫੋਨ ਤੇ ਗੱਲ ਹੋਈ ਸੀ, ਉਹਨੇ ਕਿਹਾ ਕਿ ਭਾਜੀ ਮੈਨੂੰ ਪੈਸੇ ਦਾ ਵੀ ਨਹੀਂ ਹੈ, ਮੇਰੀ ਜਿਹੜੀ ਮੈਂਟਲ ਟੌਰਚਰ ਹੋਇਆ ਨਾ ਮੇਰਾ, ਮੇਰੇ ਲਈ ਉਹ ਜ਼ਿੰਦਗੀ 'ਚ ਸਭ ਤੋਂ ਔਖਾ ਹੈ।
ਹੂੰ
ਇਹ ਗੱਲ ਠੀਕ ਹੈ ਰਾਓ ਜੀ। ਹੁਣ ਇੱਥੇ ਸਿਚੁਏਸ਼ਨ ਬੜੀ, ਅਸੀਂ ਇੱਕ ਪਾਸੜ ਹੋ ਕੇ ਗੱਲ ਨਹੀਂ ਕਰ ਸਕਦੇ।
ਨਹੀਂ, ਇੱਕ ਪਾਸੜ ਨਹੀਂ ਹੋ ਕੇ ਗੱਲ ਕਰ ਸਕਦੇ, ਪਰ ਜਿਹੜੀ ਗੱਲ ਆ ਰਹੀ ਹੈ ਨਾ ਕਿ ਤੁਸੀਂ ਲੁਧਿਆਣੇ ਵਾਲਾ ਕੋਈ ਜਿਹੜੀ ਉਦਾਹਰਨ ਦਿੱਤੀ ਕਿ ਉਹ ਮੁੰਡਾ ਕਹਿ ਰਿਹਾ ਕਿ ਭਾਜੀ ਨੇ ਤਾਂ ਮੇਰਾ ਕੋਈ ਕੈਸਟ ਜਾਂ ਗੀਤ ਕਢਾਇਆ ਹੀ ਨਹੀਂ।
ਬਿਲਕੁਲ। ਹੂੰ
ਪਰ ਉਹ ਬੋਲ ਨਹੀਂ ਸਕੇ ਨਾ ਸਾਰੀ ਜ਼ਿੰਦਗੀ।
ਬੋਲ ਕੇ ਕਰਦਾ, ਬੋਲ ਕੇ ਉੱਥੇ ਕਰੂਗਾ ਵੀ ਕੀ?
ਸੁਨੰਦਾ ਬੋਲ ਗਈ।
ਉਹਨੇ ਕਹਿ ਦੇਣਾ ਕਿ ਮੇਰੀ ਮਰਜ਼ੀ ਆ, ਤੂੰ ਮੇਰੇ ਲਈ ਇੰਨੇ ਸਾਲ ਦੇ ਲਈ ਬਾਉਂਡ ਆ।
ਹੂੰ
ਹੁਣ ਮੇਰੇ ਸਵਾਲ 'ਚ ਜਿਹੜਾ ਇਹ ਆ ਰਿਹਾ ਕਿ ਬਹੁਤ ਸਾਰੇ ਨਵੇਂ ਮੁੰਡੇ ਕੁੜੀਆਂ ਨੂੰ ਪ੍ਰੋਡਿਊਸਰ ਕੋਈ ਵੀ ਹੈ ਚਾਹੇ ਸਾਈਨ ਕਰਦੇ ਹੋਣੇ, ਐਦਾਂ ਬਾਉਂਡ ਕਰਦੇ ਹੋਣੇ,
ਹੂੰ
ਹੂੰ
ਮੇਬੀ ਇੱਕ ਗਾਣਾ ਕਢਾਇਆ ਜਾਂ ਦੋ ਗਾਣੇ ਕਢਾਇਆ ਜਾਂ ਉਹਦੇ ਤੇ 2 ਸਾਲ ਦੇ ਲਈ ਇਨਵੈਸਟ ਕਰਤਾ ਪ੍ਰੋਡਿਊਸਰ ਨੇ, ਦੇਖ ਲਿਆ ਸ਼ਾਇਦ ਉਹ ਨਹੀਂ ਚੱਲਿਆ, ਉਹਦੀ ਕਿਸਮਤ ਮਾੜੀ ਸੀ, ਮੈਂ ਉਹੀ ਗੱਲ ਕਹਿ ਰਿਹਾ।
ਹੂੰ ਫਿਰ ਉਹ ਪੈਸਾ ਨਹੀਂ ਲਾਉਂਦੇ। ਹਾਂ, ਨਹੀਂ ਲਾਉਂਦੇ।
ਫਿਰ ਉਹਦੇ ਮਤਲਬ ਉਹਦੀ ਅਗਲੀ ਜ਼ਿੰਦਗੀ ਜੇ ਉਹਨੇ 10 ਸਾਲ ਤੱਕ ਬਾਉਂਡ ਕੀਤਾ ਤਾਂ ਫਿਰ ਉਹ 8 ਸਾਲ ਤਾਂ ਵਿਚਾਰਾ ਘਰੇ ਬੈਠੂਗਾ।
ਉਹਦੀ ਲਾਈਫ ਖਰਾਬ ਹੋ ਜਾਂਦੀ ਹੈ, ਉਹਦੀ ਲਾਈਫ ਖਰਾਬ ਹੋ ਜਾਂਦੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਉਹੀ ਉਹ ਗੱਲ ਹੈ।
ਹੁਣ ਦੂਜੇ ਪਾਸੋਂ ਪ੍ਰੋਡਿਊਸਰ ਕੀ ਦੇਖਦਾ?
ਹੂੰ
ਪ੍ਰੋਡਿਊਸਰ ਕਹਿੰਦਾ ਕਿ ਮੇਰੇ ਕੋਲੇ 8 ਪ੍ਰੋਡਕਟ ਆ ਗਏ, ਉਹ ਪ੍ਰੋਡਕਟ ਦੇ ਤੌਰ ਤੇ ਦੇਖ ਰਿਹਾ।
ਹੂੰ
ਹੂੰ ਹੂੰ
ਉਹਨੇ 8 ਬੰਦਿਆਂ ਤੇ ਮਿਸਾਲ ਦੇ ਤੌਰ ਤੇ 10-10 ਲੱਖ ਹਰੇਕ ਤੇ ਲਾਤਾ,
ਹੂੰ
ਜੀ
80 ਲੱਖ ਦੀ ਹੋਈ। ਮੈਂ ਤੁਹਾਨੂੰ ਕੀ ਕਹਿ ਰਿਹਾ, ਦੁਨੀਆ ਫਾਈਨੈਂਸਸ ਤੇ ਚੱਲਦੀ ਹੈ ਔਰ ਇਹ ਕੌੜਾ ਸੱਚ ਹੈ।
ਬਿਲਕੁਲ। ਹੂੰ
ਮੋਰੈਲਿਟੀ ਤੇ ਦੁਨੀਆ ਨਹੀਂ ਚੱਲ ਰਹੀ ਨਾ। ਜੇ ਮੋਰੈਲਿਟੀ ਤੇ ਚੱਲੇ ਮੰਨ ਲਓ, ਤੇ ਜੇ 6 ਮਹੀਨੇ ਬਾਅਦ ਤੁਹਾਨੂੰ ਪਤਾ ਲੱਗ ਗਿਆ ਵੀ ਬੰਦਾ ਨਹੀਂ ਚੱਲ ਰਿਹਾ, ਕਲਿੱਕ ਨਹੀਂ ਕਰ ਰਿਹਾ, ਉਹਨੂੰ ਰਿਲੀਵ ਕਰ ਦਿਓ, ਛੱਡ ਦਿਓ।
ਜੀ ਹੂੰ
ਉਹੀ ਗੱਲ ਹੈ ਨਾ, ਛੱਡਦੇ ਵੀ
ਛੱਡਦੇ ਨਹੀਂ ਨਾ, ਨਹੀਂ
ਬਿਲਕੁਲ।
ਨਹੀਂ ਨਾ, ਗੱਲ ਇਹੀ ਹੈ।
ਛੱਡਦੇ।
ਹਾਂ।
ਦੂਜੀ ਗੱਲ ਇਹ ਹੈ, ਇਸ 'ਚ ਕੋਈ ਦੋ ਰਾਏ ਨਹੀਂ ਕਿ ਪਿੰਕੀ ਧਾਲੀਵਾਲ ਨੇ, ਮੈਂ ਪਰਸਨਲੀ ਦੇਖਿਆ ਔਰ ਇਸ ਗੱਲ ਦੀ ਹਾਮੀ ਸੁਨੰਦਾ ਸ਼ਰਮਾ ਵੀ ਭਰਦੀ ਆਈ ਹੈ ਕਿ ਪਿੰਕੀ ਧਾਲੀਵਾਲ ਨੇ ਸੁਨੰਦਾ ਤੇ ਬਹੁਤ ਇਨਵੈਸਟ ਕੀਤਾ, ਸੁਨੰਦਾ ਨੂੰ ਧੀ ਤਰ੍ਹਾਂ ਰੱਖਿਆ, ਘਰੇ ਰੱਖਿਆ, ਪਰਿਵਾਰਕ ਮੈਂਬਰ ਸੀ ਔਰ ਸੁਨੰਦਾ ਦੇ ਇੱਥੋਂ ਤੱਕ ਪਹੁੰਚਣ ਵਿੱਚ ਇੱਕ ਬਹੁਤ ਵੱਡਾ ਹੱਥ ਹੈ। ਮੈਂ ਕਦੇ ਇਹ ਨਹੀਂ ਕਹਿੰਦਾ ਕਿ ਕੋਈ ਬੰਦਾ ਰੱਬ ਬਣ ਜਾਂਦਾ, ਉਹ ਆਰਟਿਸਟ ਨੂੰ ਆਰਟਿਸਟ ਬਣਾ ਦਿੰਦਾ। ਜੇ ਆਪਾਂ ਕਹੀਏ ਸਿੱਧੂ ਮੂਸੇਵਾਲੇ ਨੂੰ ਕੌਣ ਬਣਾ ਗਿਆ?
ਹੂੰ
ਹੂੰ
ਹੂੰ ਬਿਲਕੁਲ।
ਕੀ ਸਿੱਧੂ ਮੂਸੇਵਾਲਾ ਪਹਿਲਾ ਗਾਣਾ ਹੰਬਲ ਤੋਂ ਆਇਆ ਸੀ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਹ ਨਾ ਆਂਦਾ ਤਾਂ ਸਿੱਧੂ ਸਿੱਧੂ ਨਾ ਬਣਦਾ?
ਹੂੰ
ਹੂੰ
ਰਾਹ ਵੱਖਰਾ ਹੋ ਸਕਦਾ ਸੀ, ਹੋ ਸਕਦਾ ਉਦੋਂ ਵੀ ਉੱਤੇ ਜਾਂਦਾ।
ਹੂੰ
ਬਿਲਕੁਲ।
ਸਿਮਿਲਰਲੀ ਕੀ ਸੁਨੰਦਾ ਦਾ ਟੈਲੈਂਟ ਸੀ ਤਾਂ ਉਹ, ਲੇਕਿਨ ਉਸ ਟੈਲੈਂਟ ਨੂੰ ਨਰਚਰ ਵੀ ਕੀਤਾ,
ਹੂੰ
ਹੂੰ
ਠੀਕ ਹੈ। ਹੁਣ ਇਹ ਮੇਰੇ ਮੁਤਾਬਕ ਇਹ ਮੈਟਰ ਨਾ ਇੰਡਸਟਰੀ ਦੇ ਵਿੱਚ ਇੰਡਸਟਰੀ ਨਿਬੇੜ ਸਕਦੀ ਸੀ, ਪਰ ਇੰਡਸਟਰੀ ਕਿਉਂ ਨਹੀਂ ਨਿਬੜਦਾ ਦੱਸਦਾ। ਇਹ ਇੰਡਸਟਰੀ ਖੋਖਲੀ ਹੈ। ਜਿਵੇਂ ਬੱਬੂ ਮਾਨ ਨੇ ਇੱਕ ਵਾਰੀ ਕਿਹਾ ਸੀ ਕਿ ਇਹ ਗਾਉਣ ਵਾਲਾ ਲਾਣਾ ਇਕੱਠਾ ਨਹੀਂ ਹੋ ਸਕਦਾ।
ਹੂੰ ਹੂੰ
ਹੂੰ
ਅੱਜ ਤੱਕ ਇਹਨਾਂ ਤੋਂ ਕੋਈ ਚੱਜ ਦੀ ਐਸੋਸੀਏਸ਼ਨ ਹੀ ਨਹੀਂ ਬਣ ਸਕੀ।
ਹੂੰ
ਬਿਲਕੁਲ।
ਕਿੱਡੇ ਕਿੱਡੇ ਆਰਟਿਸਟ ਹੋਏ, ਗੁਰਦਾਸ ਮਾਨ ਸਾਹਿਬ, ਕੁਲਦੀਪ ਮਾਣਕ ਸਾਹਿਬ, ਨਿਰਮਲ ਸਿੱਧੂ ਸਾਹਿਬ, ਐਡੇ ਐਡੇ ਆਰਟਿਸਟ ਹੋਏ।
ਨਹੀਂ ਬਣੇ। ਹੂੰ
ਇਹ ਤਾਂ ਕੋਈ ਭੁੱਖਾ ਮਰਦਾ ਹੋਵੇ ਉਹਨੂੰ 10 ਰੁਪਏ ਨਹੀਂ ਦਿੰਦੇ।
ਹੂੰ
ਸੱਚਾਈ ਹੈ।
ਇਹ ਇੰਡਸਟਰੀ ਅੱਜ ਤੱਕ ਰਾਓ ਜੀ ਕਦੇ ਵੀ ਆਪਦੀ ਐਸੋਸੀਏਸ਼ਨ ਨਹੀਂ ਬਣਾ ਸਕੀ।
ਹੂੰ
ਹੋਣਾ ਕੀ ਚਾਹੀਦਾ ਸੀ? ਇੱਕ ਸਟਰੋਂਗ ਐਸੋਸੀਏਸ਼ਨ ਹੁੰਦੀ। ਥਾਣੇ ਜਾ ਕੇ ਕੁਝ ਨਹੀਂ ਹੱਲ ਹੋਣਾ। 4 ਦਿਨ ਦੀ ਬਦਨਾਮੀ ਹੈ ਪਿੰਕੀ ਧਾਲੀਵਾਲ ਦੀ, 4 ਦਿਨ ਦਾ ਰੌਲਾ ਹੈ, 4 ਦਿਨ ਦੀ ਸੁਨੰਦਾ ਦੀ ਹੈ।
ਬਿਲਕੁਲ।
ਲੇਕਿਨ ਸੁਨੰਦਾ ਦੇਖੋ ਉਹਨੂੰ ਸਟਰਗਲ, ਬਹੁਤ ਸਾਰੇ ਲੋਕ, ਇੱਕ ਨੇ ਲਿਖਿਆ ਬੇਵਕੂਫ ਕਿਸੇ ਨੇ ਕਿ ਪਿੰਕੀ ਦਾ ਤਾਂ ਕੀ ਹੈ, ਸੁਨੰਦਾ ਦਾ ਕਰੀਅਰ ਖਤਮ ਹੋ ਜੂ। ਨਾ ਪਿੰਕੀ ਧਾਲੀਵਾਲ ਕਦੇ ਚਾਹੂਗਾ ਕਿ ਸੁਨੰਦਾ ਦਾ ਕਰੀਅਰ ਖਤਮ ਹੋਵੇ ਤੇ ਨਾ ਸੁਨੰਦਾ ਕਦੇ ਚਾਹੂਗੀ ਕਿ ਪਿੰਕੀ ਧਾਲੀਵਾਲ ਦਾ ਕੋਈ ਕੋਈ
ਨੁਕਸਾਨ ਹੋਵੇ।
ਨੁਕਸਾਨ ਹੋਵੇ ਜੀ।
ਇਸ ਤਰ੍ਹਾਂ ਦਾ ਨੁਕਸਾਨ ਕਰੇ।
ਹੂੰ ਹੂੰ
ਸਾਨੂੰ ਇਹਨਾਂ ਨੂੰ ਨਾ ਹੁਣ ਪਾੜਨਾ ਨਹੀਂ ਚਾਹੀਦਾ।
ਹੂੰ
ਸਾਨੂੰ ਤਾਂ ਇੰਡਸਟਰੀ ਨੂੰ ਔਰ ਮੀਡੀਆ ਨੂੰ ਵੀ ਇਹ ਦੇਖਣਾ ਚਾਹੀਦਾ ਕਿ ਜਿੱਥੇ ਉਹਦਾ ਹੱਕ ਬਣਦਾ ਸੁਨੰਦਾ ਦਾ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ।
ਪਰ ਇਹ ਕਾਨੂੰਨ ਕੀ ਇਹ ਕਹਿੰਦਾ, ਇਹ ਵੀ ਇੱਕ ਆਪਾਂ ਨੂੰ ਪੱਖ ਦੇਖਣਾ ਪਊਗਾ।
ਤੇ ਕਿਸੇ ਵੀ ਬੰਦੇ ਨੂੰ ਕਾਨੂੰਨਨ ਗੱਲ ਦਾ ਨਹੀਂ ਪਤਾ, ਗੱਲ ਨੂੰ ਸਮਝੋ ਇੱਕ।
ਹਾਂ,
ਤੁਹਾਨੂੰ, ਮੈਨੂੰ, ਤੁਸੀਂ ਕੀ ਪਿੰਕੀ ਧਾਲੀਵਾਲ ਤੇ ਸੁਨੰਦਾ ਦੇ ਹੋਏ ਐਗਰੀਮੈਂਟਸ ਪੜ੍ਹੇ ਆ ਕਿਸੇ ਨੇ? ਨਾ ਮੈਂ ਪੜ੍ਹੇ, ਨਾ ਤੁਸੀਂ ਪੜ੍ਹੇ, ਫਿਰ ਆਪਾਂ ਟਿੱਪਣੀ ਕਿਵੇਂ ਕਰ ਸਕਦੇ ਹਾਂ ਕਿ ਸੁਨੰਦਾ ਠੀਕ ਹੈ ਕਿ ਹਾਂ?
ਨਹੀਂ ਪੜ੍ਹੇ ਨਾ ਗੱਲ ਤਾਂ।
ਮੈਂ ਉਹਦੀ ਗੱਲ ਨੂੰ ਬਾਏ ਕਿੱਥੇ ਕਰ ਰਿਹਾ?
ਹੂੰ
ਮੈਂ ਤੁਹਾਨੂੰ ਇਹ ਕਹਿਣਾ ਕਿ ਪਿੰਕੀ ਧਾਲੀਵਾਲ, ਬਹੁਤ ਸਾਰੇ ਲੋਕ ਇਸ ਗੱਲ ਤੇ ਗਾਲਾਂ ਵੀ ਕੱਢ ਸਕਦੇ, ਕਿਸੇ ਨੂੰ ਨਾ ਵੀ ਚੰਗੀ ਲੱਗੇ, ਮਾੜਾ ਬੰਦਾ ਨਹੀਂ ਹੈ ਪਿੰਕੀ ਧਾਲੀਵਾਲ।
ਹੂੰ
ਇੰਡਸਟਰੀ ਦੇ ਵਿੱਚ ਇਹ ਦਸਤੂਰ ਹੈ ਕਿ ਇਦਾਂ ਕੰਮ ਹੁੰਦਾ ਆਇਆ। ਜੇ ਉਹ ਐਕਸਪਲੋਇਟ ਕਰ ਰਿਹਾ, ਮੰਨ ਲਓ ਪਿੰਕੀ ਧਾਲੀਵਾਲ ਜੇ ਐਕਸਪਲੋਇਟ ਕਰ ਰਿਹਾ, ਉਸ ਐਕਸਪਲੋਇਟੇਸ਼ਨ ਨੂੰ ਕੱਲਾ ਪਿੰਕੀ ਧਾਲੀਵਾਲ ਨਹੀਂ ਕਰ ਰਿਹਾ, ਇੰਡਸਟਰੀ ਚੱਲ ਹੀ ਇਦਾਂ ਰਹੀ ਹੈ।
ਹੂੰ
ਚੱਲ ਰਹੀ ਆ।
ਬਿਲਕੁਲ।
ਉਸ ਐਕਸਪਲੋਇਟੇਸ਼ਨ ਨੂੰ ਰੋਕਣ ਵਾਸਤੇ ਰਾਓ ਜੀ ਇੱਕ ਐਸੋਸੀਏਸ਼ਨ ਬਣੇ ਇੰਡਸਟਰੀ ਦੀ,
ਹੂੰ
ਹੂੰ
ਜਿਹਦੇ ਵਿੱਚ ਉਸ ਐਸੋਸੀਏਸ਼ਨ ਦੇ ਮੂਹਰੇ ਗੱਲ ਰੱਖੀ ਜਾਵੇ ਕਿ ਔਰ ਆਰਟਿਸਟ ਜਦੋਂ ਆਉਂਦਾ ਹੈ, ਜਿਹੜਾ ਆਰਟਿਸਟ ਸਟਾਰ ਬਣ ਗਿਆ ਔਰ ਉਹਨੂੰ ਬਾਅਦ ਚ ਇਹ ਲੱਗਦਾ ਹੈ ਕਿ ਹੁਣ ਹੁੰਦਾ ਕੀ ਹੈ ਕਿ ਮੰਨ ਲਓ 15 ਲੱਖ ਰੁਪਇਆ ਲਿਆ, ਆਰਟਿਸਟ ਕੋਲੇ 2-2.5 ਲੱਖ ਰੁਪਇਆ ਹੀ ਜਾਂਦਾ ਹੈ,
ਹੂੰ ਹੂੰ
ਹੂੰ
12-13 ਲੱਖ ਰੁਪਇਆ ਕੰਪਨੀ ਲੈ ਜਾਂਦੀ ਹੈ ਔਰ ਇਹ ਰਿਟਰਨ ਚ ਹੁੰਦਾ ਹੈ।
ਬਿਲਕੁਲ ਲੈ ਕੇ ਜਾਂਦੇ। ਹੂੰ
ਜਦੋਂ ਰਿਟਰਨ ਕਰ ਰਹੇ ਹੁੰਦੇ ਆ ਤਾਂ ਉਦੋਂ ਕੀ ਆਰਟਿਸਟ ਉਹ ਪੜ੍ਹਦੇ ਆ? ਤਾਂ ਕਈ ਵਾਰੀ ਤਾਂ ਪੜ੍ਹਦੇ ਆ, ਕਈ ਵਾਰੀ ਮਜਬੂਰਨ ਸਾਈਨ ਕਰਨੇ ਪੈਂਦੇ ਆ।
ਹੂੰ ਕਰਨੇ ਪੈਂਦੇ ਆ।
ਜੀ,
ਕੀ ਕਰੂਗਾ ਉਹ?
ਮੇਰਾ ਸਵਾਲ ਇਹ ਸੀਗਾ ਮੱਕੜ ਸਾਹਿਬ ਕਿ ਕੀ ਕਾਨੂੰਨ ਇਸ ਦੀ ਆਗਿਆ ਦਿੰਦਾ ਹੈ ਕਿ ਕਿਸੇ ਨੂੰ ਇਸ ਤਰੀਕੇ ਦੇ ਨਾਲ ਬੌਂਡ ਕਰਕੇ ਉਹਦੇ ਚ ਬੰਧਨ ਚ ਬੰਨ੍ਹ ਕੇ ਇੱਕ ਬੰਧੂਆਂ ਵਾਂਗੂ ਕੰਮ ਕਰਾ ਲਿਆ ਜਾਵੇ ਤੇ ਥੋੜੇ ਜਿਹੇ ਪੈਸੇ ਉਹਨੂੰ, ਬਾਕੀ ਪੈਸੇ ਇੱਕ ਬੰਦਾ ਰੱਖ ਲੇ?
ਹੱਲ ਨਹੀਂ ਹੁੰਦਾ।
ਕੀ ਲਾਅ ਕੀ ਕਹਿੰਦਾ ਇਸ ਵਿਸ਼ੇ ਤੇ? ਮੈਂ ਗੱਲ ਇਹ ਹੈ।
ਮੈਂ ਇਹੀ ਗੱਲ ਕਰ ਰਿਹਾ ਤੁਹਾਨੂੰ। ਪਹਿਲੀ ਗੱਲ ਤਾਂ ਇਹ ਕਿ ਜਿੰਨਾ ਪੂਰਾ ਮੀਡੀਆ ਇਹਦੇ ਤੇ ਡਿਸਕਸ ਕਰ ਰਿਹਾ, ਲੀਗਲ ਪੱਖ ਡਿਸਕਸ ਇਸ ਕਰਕੇ ਨਹੀਂ ਹੋ ਰਿਹਾ ਕਿ ਕਾਨੂੰਨਨ ਤੌਰ ਤੇ ਅਸੀਂ ਐਗਰੀਮੈਂਟਸ ਨਹੀਂ ਹੈ ਸਾਡੇ ਕੋਲੇ ਉਹਨਾਂ ਦੇ।
ਹਾਂ।
ਹੂੰ
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਜੇ ਸੁਨੰਦਾ ਇਹ ਕਹਿ ਰਹੀ ਕਿ ਮੇਰੀ ਐਕਸਪਲੋਇਟੇਸ਼ਨ ਹੋਈ ਹੈ, ਤਾਂ ਉਹ ਵੀ ਇੱਕ ਜ਼ਿੰਮੇਦਾਰ ਆਰਟਿਸਟ ਹੈ। ਜੇ ਅਸੀਂ ਇਹ ਕਹਿ ਰਹੇ ਹਾਂ ਪਿੰਕੀ ਧਾਲੀਵਾਲ ਮਾੜਾ ਬੰਦਾ ਨਹੀਂ ਹੈ, ਤਾਂ ਸੁਨੰਦਾ ਵੀ ਇੱਕ ਜ਼ਿੰਮੇਦਾਰ ਆਰਟਿਸਟ ਹੈ।
ਜੀ।
ਔਰ ਮੈਂ ਕਹਿੰਦਾ ਇਸ ਗੱਲ ਪਿੱਛੇ ਵੀ ਸਿੰਪਥੀ ਨਾ ਕਰੋ ਕਿ ਉਹ ਕੁੜੀ ਹੈ।
ਹੂੰ
ਹੂੰ
ਬੀਇੰਗ ਮੁੰਡਿਆਂ ਨਾਲ ਵੀ ਤਾਂ ਸ਼੍ਰੀ ਬਰਾੜ ਆਇਆ, ਕਾਕਾ ਬੋਲਿਆ, ਬਹੁਤ ਸਾਰੇ ਬੰਦੇ ਬੋਲ ਰਹੇ
ਬਿਲਕੁਲ।
ਬਹੁਤ ਸਾਰੇ।
ਆ, ਤਾਂ ਉਹ ਮੈਟਰ ਹਰੇਕ ਦਾ ਵੱਖਰਾ ਹੈ ਜਾਂ ਸਿਮਿਲਰ ਹੈ? ਜੇ ਸਿਮਿਲਰ ਹੈ ਤਾਂ ਕੀ ਐਕਸਪਲੋਇਟੇਸ਼ਨ ਹੈ? ਚਰਚਾ ਇਸ ਗੱਲ ਤੇ ਹੋਣੀ ਚਾਹੀਦੀ ਹੈ ਕਿ ਐਕਸਪਲੋਇਟੇਸ਼ਨ ਹੋ ਕੀ ਰਹੀ ਹੈ। ਜੇ ਮੈਂ ਹੁਣ ਐਵੇਂ ਕਹਾਂ ਕਿ ਨਹੀਂ ਜੀ ਪਿੰਕੀ ਤਾਂ ਠੱਗ ਹੈ, ਪਿੰਕੀ ਚੋਰ ਹੈ, ਪਿੰਕੀ ਨੇ ਆਹ ਕਰਤਾ, ਫਾਈਨ ਟੋਨ ਵਾਲਾ ਰਜਿੰਦਰ ਸਿੰਘ ਮਾੜਾ ਹੈ ਜੀ, ਸਾਗਾ ਵਾਲਾ ਸੁਮਿਤ ਮਾੜਾ ਹੈ ਜੀ, ਵਾਈਟ ਹਿੱਲ ਵਾਲੇ ਮਾੜੇ ਹੈ ਜੀ,
ਹੂੰ
ਚਾਰ ਸਪੀਡ ਰਿਕਾਰਡ ਵਾਲੇ ਮਾੜੇ ਹੈ ਜੀ, ਫਲਾਨੇ ਮਾੜੇ, ਚਾਰ ਕੰਪਨੀਆਂ ਦੇ ਨਾਂ ਲੈ ਕੇ ਮੈਂ ਸਿਰਫ ਗੱਲ ਇਹ ਹੈ ਕਿ ਵਿੱਚੋਂ ਹਰ ਮੈਟਰ ਡਿਫਰੈਂਟ ਹੈ ਜਾਂ ਸੇਮ ਹੈ? ਜੇ ਡਿਫਰੈਂਟ ਹੈ ਤਾਂ ਹਰੇਕ ਨੂੰ ਉਹਦੇ ਉਹਦੇ ਬੇਸਿਸ ਦੇ ਉੱਤੇ। ਇੱਕ ਫਾਜ਼ਿਲਕਾ ਦਾ ਮੁੰਡਾ ਹੈ, ਮੈਨੂੰ ਉਹਨੇ ਬਹੁਤ ਚਿਰ ਪਹਿਲਾਂ ਮੈਸੇਜ ਕੀਤਾ ਸੀ ਕਿ ਉਹਦਾ ਕੋਈ ਗੀਤ ਹੈ, ਉਹ ਗੀਤ ਉਹਨਾਂ ਨੇ ਕਿਹਾ ਕਿ ਇਸ ਕੰਪਨੀ ਨੇ ਕੀਤਾ ਹੋਇਆ, ਲੇਕਿਨ ਉਹ ਕਹਿੰਦਾ ਕਿ ਉਹਨੂੰ ਪ੍ਰਮੋਟ ਨਹੀਂ ਕਰ ਰਹੇ। ਹੁਣ ਉਹ ਕੰਪਨੀ, ਮਿਸਾਲ ਦੇ ਤੌਰ ਤੇ ਕਿ ਮੈਂ ਤੁਹਾਡੇ ਨਾਲ ਕੋਈ ਗੀਤ ਕਰਕੇ ਰੱਖ ਲਿਆ ਔਰ ਮੈਨੂੰ ਮੇਰੀ ਮਰਜ਼ੀ ਹੈ ਉਹ ਮੈਂ ਕਰ ਰਿਹਾ ਨਹੀਂ ਕਰ ਰਿਹਾ, ਲੇਕਿਨ ਤੁਹਾਨੂੰ ਲੱਗ ਰਿਹਾ ਵੀ ਯਾਰ ਮੇਰਾ ਤਾਂ ਕਰੀਅਰ ਖਰਾਬ ਹੋ ਰਿਹਾ, ਸਾਲ ਦਰ ਸਾਲ ਅੱਗੇ ਵਧ ਰਿਹਾ।
ਤੁਸੀਂ ਲਾਂਚ ਕਰ ਨਹੀਂ ਰਹੇ,
ਬਿਲਕੁਲ।
ਇਹ ਗੱਲ ਇਹਨੂੰ ਬਹੁਤ, ਇਹ ਬਹੁਤ ਸੈਂਸਿਟਿਵ ਇਸ਼ੂ ਹੈ। ਨੰਬਰ 1, ਬਿਨਾਂ ਘੋਖੇ ਜਾਂਚੇ ਪੜਤਾਲੇ ਪਿੰਕੀ ਨੂੰ ਵੀ ਨਹੀਂ ਗਾਲਾਂ ਕੱਢਣੀਆਂ ਚਾਹੀਦੀਆਂ।
ਹੂੰ।
ਨੰਬਰ 2, ਸੁਨੰਦਾ ਦੀ ਗੱਲ ਦੇ ਉੱਤੇ ਜੇ ਉਹਨੇ ਇੰਨੀ ਗੱਲ ਕਹਿਤੀ, ਕੋਈ ਆਰਟਿਸਟ ਪਾਗਲ ਨਹੀਂ ਹੈ ਕਿ ਉਹ ਆਪਦਾ ਕਰੀਅਰ ਦਾਅ ਤੇ ਲਾ ਕੇ ਕਿਸੇ ਦੇ ਖਿਲਾਫ ਆ ਕੇ ਰਾਜਦੀਪ ਇਹ ਗੱਲ ਬੋਲ ਦੇ।
ਪਰ ਪਿੰਕੀ ਦਾ ਜਿਹੜਾ ਬਿਆਨ ਆਉਂਦਾ ਨਾ ਪੁਲਿਸ ਹਿਰਾਸਤ 'ਚ, ਉਹ ਕਹਿੰਦੇ ਰੋਟੀ ਪਾਉਣਾ ਕਿਸੇ ਨੂੰ ਗੁਨਾਹ ਹੋ ਗਿਆ।
ਦੇਖੋ, ਇਹਦੇ ਪਿੱਛੇ ਪਤਾ ਕੀ ਹੈ, ਇੱਕ ਸੱਚਾਈ ਤਾਂ ਇਹਦੇ 'ਚ ਹੈਗੀ ਹੈ ਕਿ ਜਦੋਂ ਤੁਸੀਂ ਸਟਰਗਲ ਕਰ ਰਹੇ ਹੋ, ਜਿਵੇਂ ਸੁਨੰਦਾ ਦੇ ਜਾਂ ਕਿਸੇ ਦੇ ਵੀ, ABZ ਕਿਸੇ ਦੇ ਵੀ, ਜਦੋਂ ਸ਼ੁਰੂਆਤੀ ਦੌਰ ਹੁੰਦਾ ਨਾ, ਉਸ ਦੇ ਕੋਲ ਬੰਦੇ ਕੋਲ ਪੈਸੇ ਨਹੀਂ ਹੁੰਦੇ।
ਹੂੰ। ਜੀ। ਹੂੰ।
ਉਹਨੂੰ ਇਹ ਹੁੰਦਾ ਕਿ ਮੈਨੂੰ ਕੋਈ ਪ੍ਰੋਡਿਊਸਰ ਮਿਲ ਜੇ, ਮੈਨੂੰ ਕੋਈ ਕੰਪਨੀ ਮਿਲ ਜੇ, ਮੇਰੇ ਤੇ ਪੈਸੇ ਲਾ ਦੇ, ਮੇਰੇ ਤੇ ਜੋ 5-7 ਸਾਲ ਮੇਰੇ ਪੈਸੇ ਮੈਂ ਉਹਨਾਂ ਨੂੰ ਵੱਟ ਕੇ ਦੇ ਵੀ ਦਊਂਗਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਸ਼ੁਰੂ ਦੇ ਵਿੱਚ ਹਰ ਇੱਕ ਬੰਦੇ ਨੂੰ ਇਹੀ ਹੁੰਦਾ।
ਹੂੰ।
ਮੋਸਟਲੀ ਕੀ ਹੁੰਦਾ, ਉਹਨਾਂ ਚੋਂ ਬੰਦੇ ਚੱਲਦੇ ਨਹੀਂ, ਕੁਝ ਗਿਣੇ ਚੁਣੇ ਬੰਦੇ ਹੁੰਦੇ ਨੇ 2-4 ਕਿ ਜਿਹੜੇ ਕਿਸੇ ਪ੍ਰੋਡਿਊਸਰ ਕੋਲ ਆ ਕੇ, ਕੰਪਨੀ ਕੋਲ ਬਾਉਂਡ ਹੋ ਕੇ ਉਹ ਚੱਲ ਜਾਂਦੇ ਨੇ।
ਹੂੰ। ਹੂੰ।
ਤੇ ਫਿਰ ਉਹ ਕੁਝ ਸਾਲ ਜਦੋਂ ਲੰਘਦੇ ਨੇ ਨਾ, ਫਿਰ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਨਹੀਂ, ਇਹ ਸਾਰੀ ਕਮਾਈ ਸ਼ਾਇਦ ਮੇਰੀ ਹੈ, ਮੈਂ ਸ਼ੋਅ ਲਾ ਕੇ ਆਉਣਾ, ਮੈਨੂੰ ਸ਼ੋਅ ਦੇ ਮਿਲਦੇ ਆ 20 ਲੱਖ ਰੁਪਈਆ, ਕੰਪਨੀ ਰੱਖਦੀ ਆ 15 ਲੱਖ, ਮੇਰੇ ਕੋਲ ਆਉਂਦਾ 5 ਲੱਖ ਰੁਪਈਆ।
ਹੂੰ।
ਫਿਰ ਇਹ ਚੀਜ਼ਾਂ ਨਾ ਤੁਹਾਡੇ ਆਟੋਮੈਟਿਕਲੀ ਦਿਮਾਗ 'ਚ ਚੱਲਦੀਆਂ ਨੇ।
ਇਹ ਨਾ ਇੱਕ ਹੋਰ ਗੱਲ ਦੱਸਦਾ, ਇਹ ਰਾਓ ਜੀ, ਫਾਈਨੈਂਸ਼ੀਅਲ ਅਵੇਅਰਨੈਸ ਨਹੀਂ ਹੈ ਸਾਡੇ 'ਚ,
ਹੂੰ
ਹੂੰ।
ਕਿਸੇ ਵੀ ਫੀਲਡ 'ਚ ਨਹੀਂ ਹੈ, ਜਰਨਲਿਜ਼ਮ 'ਚ ਵੀ ਨਹੀਂ ਹੈਗੀ।
ਹੂੰ
ਸੈਲਰੀ ਕਈਆਂ ਨੂੰ ਮੰਗਣੀ ਨਹੀਂ ਆਉਂਦੀ, ਮੋਸਟਲੀ ਸਾਨੂੰ ਸੈਲਰੀ ਨਹੀਂ ਮੰਗਣੀ ਆਉਂਦੀ, ਸਾਨੂੰ ਆਪਦੇ ਕੰਮ ਦੀ।
ਹੂੰ ਹੂੰ
ਜਦੋਂ ਫਿਰ ਅਸੀਂ ਕੰਮ ਕਰਨ ਲੱਗ ਜਾਂਦੇ ਹਾਂ, ਮਿਸਾਲ ਦੇ ਤੌਰ ਤੇ ਕੋਈ ਬੰਦਾ ਜੌਬ ਲੈਣ ਵਾਸਤੇ ਆਇਆ ਔਰ ਉਹ ਕਹਿੰਦਾ ਕਿ ਭਾਜੀ ਜੌਬ ਦੇ ਦਿਓ, ਉਸ ਵੇਲੇ ਉਹਦੇ ਕੋਲ ਜੌਬ ਨਹੀਂ ਹੈ।
ਹੂੰ
ਹੂੰ।
ਮੰਨ ਲਓ ਕੋਈ ਐਂਕਰ ਹੈ, ਉਹਦੇ ਕੋਲ ਉਦੋਂ ਜੌਬ ਨਹੀਂ ਹੈ, ਉਹਨੂੰ ਲੱਗਦਾ ਕਿ ਯਾਰ ਮੈਨੂੰ 25-30 ਹਜ਼ਾਰ ਹੀ ਮਿਲ ਜੇ, ਮੇਰੇ ਵਾਸਤੇ ਬਹੁਤ ਹੈ ਯਾਰ।
ਹੂੰ। ਬਹੁਤ।
ਬਿਲਕੁਲ।
ਹੂੰ।
ਹੁਣ ਉਹ 30,000 ਚ ਬੰਦਾ ਜਦੋਂ ਜਿਹਦੇ ਕੋਲੇ ਆਇਆ, ਜਿਹੜਾ ਚੇਅਰ ਦੇ ਪਰਲੇ ਪਾਸੇ ਬੈਠਾ ਇੰਟਰਵਿਊ ਲੈ ਰਿਹਾ ਨਾ, ਉਹਨੂੰ ਇਹ ਲੱਗ ਰਿਹਾ ਹੁੰਦਾ, ਉਹਨੂੰ ਪਤਾ ਹੈ ਕਿ ਇਹਦੀ ਵੈਲਿਊ 60,000 ਹੈ,
ਹੂੰ
ਹੂੰ।
ਪਰ ਉਹ ਕਹਿੰਦਾ ਇਹ ਤਾਂ ਆਪ ਹੀ 30 ਮੰਗੀ ਜਾਂਦਾ।
ਹੂੰ
ਉਹ ਕਹਿੰਦਾ ਆ ਜਾ ਮਿੱਤਰਾ। ਹੁਣ 3-4 ਮਹੀਨੇ ਬਾਅਦ ਜਿਹੜਾ ਕਾਬਲ ਹੋਊਗਾ, ਕਾਬਲ ਬੰਦੇ ਨੇ ਨਾ ਗਰੋ ਕਰਨਾ ਹੈ,
ਹੂੰ
ਹੂੰ।
ਕਾਬਲ ਬੰਦੇ ਦੀ ਗਰੋਥ ਆਪੇ ਨਜ਼ਰ ਆਉਣੀ, ਉਹਨੂੰ ਕੰਪਨੀ 'ਚ ਜਾਂ ਸਮਾਜ 'ਚ ਦੱਸਣ ਦੀ ਲੋੜ ਨਹੀਂ ਪੈਂਦੀ।
ਹੂੰ
ਜਦੋਂ ਉਹ ਗਰੋ ਕਰਦਾ ਕਾਬਲ ਬੰਦਾ, ਤਾਂ ਫਿਰ ਉਹ ਸੁਸਾਇਟੀ 'ਚ ਵਿਚਰਨਾ ਸ਼ੁਰੂ ਕਰਦਾ।
ਹੂੰ।
ਜਦੋਂ ਉਹ ਵਿਚਰਦਾ, ਉਹਨੂੰ ਚਾਰ ਬੰਦੇ ਆਪਦੇ
ਅਪਰੋਚ ਕਰ
ਲੈਂਦੇ।
ਬਰਾਬਰ ਦੇ ਜਾਂ ਆਪਦੇ ਤੋਂ ਥੱਲੇ ਦਿਖਦੇ ਕਿ ਉਹ 60 ਲੈ ਰਿਹਾ
ਹੂੰ।
ਹੂੰ
ਪਰ ਮੈਂ 30 ਲਈ ਜਾਂਦਾ।
ਹੂੰ।
ਹੂੰ
ਫਿਰ ਉਹ ਆਪਦੀ ਕੰਪਨੀ 'ਚ ਰਿਬੈਲ ਕਰਦਾ ਜਾ ਕੇ, ਜੌਬ 'ਚ ਵੀ ਤੁਹਾਨੂੰ ਦੱਸ ਰਿਹਾ ਵੀ
ਹੂੰ ਹੁੰਦਾ ਹੈ।
ਹੂੰ ਬਿਲਕੁਲ।
ਮੈਨੂੰ ਭਾਜੀ ਰਿਜ਼ਾਈਨ ਹੈ ਮੇਰਾ, ਵੀ ਮੈਨੂੰ ਤਨਖਾਹ ਵਧਾਓ।
ਹੂੰ
ਹੂੰ
ਹੁਣ ਜਿਹਨੇ 3 ਮਹੀਨੇ 4 ਮਹੀਨੇ ਪਹਿਲਾਂ ਰੱਖਿਆ ਸੀ, ਉਹ 3 ਮਹੀਨਿਆਂ ਬਾਅਦ ਤਨਖਾਹ ਡਬਲ ਕਿਵੇਂ ਕਰ ਦੂਗਾ?
ਹੂੰ ਨਹੀਂ ਕਰ ਸਕਦਾ।
ਨਹੀਂ ਕਰੂਗਾ। ਤਾਂ ਪ੍ਰੋਬਲਮ ਕੀ ਹੈ ਕਿ ਸਾਡੀ ਇਹ ਕ੍ਰਾਈਸਿਸ ਹੈ, ਅਸੀਂ ਕਿਸੇ ਵੀ ਫੀਲਡ 'ਚ ਹਾਂ ਪੰਜਾਬ ਦੇ ਵਿੱਚ, ਸਾਡੀ ਫਾਈਨੈਂਸ਼ੀਅਲ ਅਵੇਅਰਨੈਸ ਨਹੀਂ ਹੈ,
ਹੂੰ
ਹੂੰ
ਪਲੱਸ ਅਸੀਂ ਫਿਊਚਰਿਸਟਿਕ ਕਦੇ ਨਹੀਂ ਸੋਚਦੇ, ਔਰ ਸਾਡੀ ਐਕਸਪਲੋਇਟੇਸ਼ਨ ਹਰ ਫੀਲਡ 'ਚ ਇਦਾਂ ਹੀ ਹੁੰਦੀ ਹੈ।
ਹੂੰ
ਪਰ ਇਸ ਮੁੱਦੇ ਨੂੰ ਸਿਰਫ ਇੰਡੀਵਿਜੂਅਲ ਦਾ ਮੁੱਦਾ ਬਣਾ ਕੇ ਕਿ ਪਿੰਕੀ ਧਾਲੀਵਾਲ ਨੂੰ ਚਾਰ ਗਾਲਾਂ ਕੱਢ ਲੈਣ ਸੋਸ਼ਲ ਤੇ, ਹੁਣ ਚਾਰ ਕੁ ਸੁਣਨ, ਇਹ ਕੰਮ ਚੱਲਣਾ ਹੈ ਅਗਲੇ
ਹੂੰ
ਹੂੰ
2-3 ਦਿਨ ਨਾ।
ਹੂੰ
ਉਧਰੋਂ ਸੁਨੰਦਾ ਦਾ ਕਰੈਕਟਰ ਅਸੈਸੀਨੇਸ਼ਨ ਹੋਣਾ ਹੈ ਤੇ ਪਿੰਕੀ ਦਾ ਤਾਂ ਹੋ ਹੀ ਰਿਹਾ ਆਲਰੇਡੀ।
ਬਿਲਕੁਲ।
ਕਿਸੇ ਸਿਆਣੇ ਨੇ ਚੱਜ ਦੀ ਗੱਲ ਕਰਕੇ ਇਹਨੂੰ ਸੋਲਵ ਕਰਾਉਣ ਵਾਲੇ ਪਾਸੇ ਨਹੀਂ ਜਾਣਾ।
ਹੂੰ
ਦੂਜੀ ਗੱਲ ਹੈ ਕਿ ਇਹਦੇ ਹੱਲ ਵੱਲ ਕੋਈ ਨਹੀਂ ਜਾਊਗਾ।
ਹੂੰ
ਇਹ ਮੁੱਦਾ ਅੱਜ ਉੱਠਿਆ ਨਾ, ਇਹਦਾ ਹੱਲ ਜਦੋਂ ਇਹ ਲਾਣਾ ਆਪ ਹੀ ਨਹੀਂ ਇਕੱਠਾ ਹੁੰਦਾ ਗਾਉਣ ਵਾਲਾ।
ਜੀ।
ਹੂੰ
ਹੂੰ
ਪਹਿਲਾਂ ਤਾਂ ਇਹਨਾਂ 'ਚ ਸਿਆਣੇ ਇਕੱਠੇ ਹੋਣ, ਨਾਮੀ ਇਕੱਠੇ ਹੋਣ, ਬੈਠ ਕੇ ਡਿਸਕਸ ਕਰਨ, ਕਿਉਂਕਿ ਰੋਜ਼ ਇੱਕ ਦੂਜੇ ਨਾਲ ਹੀ ਵਰਤਣਾ ਨਾ।
ਬਿਲਕੁਲ। ਹੂੰ
ਹੁਣ ਇਹਦੇ 'ਚ ਹੋਰ ਵੀ ਕੀ, ਪਿੱਛੇ ਜੇ ਫਿਲਮ ਬਣਾਈ, ਜਿਵੇਂ ਰਜਨੀ ਫਿਲਮ ਪਿੰਕੀ ਧਾਲੀਵਾਲ ਹੋਣਾ ਨੇ ਬਣਾਈ ਹੈ।
ਜੀ।
ਅਸਲ 'ਚ ਤਾਂ ਹਾਊਸਸ ਵੀ ਇੱਕ ਦੂਜੇ ਦੇ ਖਿਲਾਫ ਹੋ ਜਾਂਦੇ ਨਾ। ਅੱਜ ਜਿਹੜੇ ਹਾਊਸਸ ਇੱਕ ਪੈਰਲਲ ਪ੍ਰੋਡਕਸ਼ਨ ਹਾਊਸ ਖੜਾ ਹੋ ਗਿਆ,
ਹੂੰ
ਹੂੰ
10 ਬੰਦੇ ਉਹਦੇ ਖਿਲਾਫ ਵੀ ਹੋਣਗੇ, ਤਾਂ ਕਿਸੇ ਨੇ ਹੱਲ ਵੱਲ ਨਹੀਂ ਜਾਣਾ ਕਿਸੇ ਨੇ। ਔਰ ਦੂਜੀ ਗੱਲ ਹੈ ਕਿ ਮੇਰੇ ਮੁਤਾਬਕ ਦੋਨਾਂ ਦੇ ਵਿੱਚ ਬਿਠਾ ਕੇ ਅੰਡਰਸਟੈਂਡਿੰਗ ਕਰਾਉਣੀ ਚਾਹੀਦੀ ਹੈ। ਜਿੱਥੇ ਸੁਨੰਦਾ ਦਾ ਹੱਕ ਬਣਦਾ, ਜਿੱਥੇ ਉਹਦੀ ਐਕਸਪਲੋਇਟੇਸ਼ਨ ਹੋਈ ਹੈ, ਉਹਦਾ ਪੈਸਾ ਦਿਵਾਉਣਾ ਚਾਹੀਦਾ।
ਹੂੰ
ਹੂੰ
ਜਿੱਥੇ ਸੁਨੰਦਾ ਗਲਤ ਹੈ, ਜੇ ਮਿਊਚੁਅਲੀ ਬੈਠ ਕੇ ਕਿ ਜੇ ਉਹ ਵਿਆਹ ਵਾਲੀ ਗੱਲ ਹੋਈ ਹੈ ਔਰ ਉਹ ਉਹਨਾਂ ਨੇ ਕਿਹਾ ਕਿ ਇਹ ਤਾਂ ਧੀਆਂ ਤਰ੍ਹਾਂ ਰਹਿੰਦੀ ਸੀ,
ਹੂੰ
ਜੀ
ਉਹ ਉਸ ਗੱਲ ਲਈ ਵੀ ਸੁਨੰਦਾ ਨੂੰ ਕੰਸੋਲ ਕਰਨਾ ਚਾਹੀਦਾ ਔਰ ਇਹਨੂੰ ਇੱਕ ਟੇਬਲ ਦੇ ਵਿੱਚ ਰੂਮ 'ਚ ਬੈਠ ਕੇ ਡਿਸਕਸ ਕਰਨਾ ਚਾਹੀਦਾ। ਇਹ ਮੁੱਦਾ ਬਹੁਤ ਗੰਭੀਰ ਹੈ ਔਰ ਇਹ ਅਵੇਅਰਨੈਸ ਲਿਆਉਣੀ ਚਾਹੀਦੀ ਹੈ, ਇੱਕ
ਹੂੰ
ਜੀ।
ਐਸੋਸੀਏਸ਼ਨ ਬਣਨੀ ਚਾਹੀਦੀ ਹੈ ਜਿਹੜੀ ਐਕਸਪਲੋਇਟੇਸ਼ਨ ਰੋਕੇ।
ਹੂੰ
ਪਰ ਮੈਨੂੰ ਲੱਗਦਾ ਕਿ ਉਹੀ ਚੀਜ਼ ਨਹੀਂ ਹੋ ਰਹੀ ਜਿਹੜੀ ਬਹੁਤ ਵੱਡੇ ਵੱਡੇ ਇਹ ਟੰਗਾਂ ਖਿੱਚ ਜ਼ਿਆਦਾ,
ਹੋ ਹੀ ਨਹੀਂ ਸਕਦੀ ਹੈ, ਇਹ ਨਹੀਂ ਇਕੱਠੇ ਹੁੰਦੇ।
ਬਿਲਕੁਲ।
ਟੰਗਾਂ ਜ਼ਿਆਦਾ ਖਿੱਚਦੇ ਨੇ ਇੱਕ ਦੂਜੇ ਦੀਆਂ।
ਕੁਛ ਇਹ ਵੀ ਹੈ ਨਾ ਸਾਡਾ।
ਇਹ ਸਵਾਦ ਹੈ ਮੀਡੀਆ ਦਾ, ਸੋਸ਼ਲ ਮੀਡੀਆ ਦਾ।
ਹੂੰ
ਹਾਂ।
ਕਿਸੇ ਨੇ ਇਹਦੇ ਵਿੱਚ ਕਿਸੇ ਕਨਕਲੂਸਿਵ ਮੈਂ ਮਹਿਸੂਸ ਕਰਦਾ, ਪਰ ਜਿਹੜਾ ਮੈਂਟਲ ਟੌਰਚਰ ਹੈ ਨਾ,
ਹੂੰ ਹੂੰ
ਹੂੰ
ਉਹਨੂੰ ਕਿਸੇ ਵੀ ਤਰੀਕੇ ਨਾਲ ਨਾ ਐਕਸਪਲੇਨ ਕਰਨਾ ਔਖਾ ਹੈ। ਜਦੋਂ ਤੁਸੀਂ, ਮੈਂ ਤਾਂ ਆਪ ਮੈਂ ਕਾਰਪੋਰੇਟ ਦੇ ਵਿੱਚ ਕੰਮ ਕੀਤਾ, I have been through all this.
ਹੂੰ
ਇੱਕ ਮੈਂ ਤੁਹਾਨੂੰ ਪੈਸਾ ਘੱਟ ਮਿਲ ਰਿਹਾ is a different thing, ਤੁਹਾਡੇ ਨਾਲ ਕੋਈ ਹੋਰ ਬਦਤਮੀਜ਼ੀ ਹੋ ਗਈ is a different thing.
ਹੂੰ
ਤੁਸੀਂ ਜਦੋਂ ਮੈਂਟਲ ਟਾਰਚਰ ਚੋਂ ਲੰਘਦੇ ਹੋ ਨਾ, ਉਹ ਕਿਸੇ ਨੂੰ ਇਹ ਦੱਸਣਾ ਜਾ ਕੇ, ਔਰ ਹਰ ਬੰਦੇ ਦਾ ਸੁਭਾਅ ਡਿਫਰੈਂਟ ਹੈ,
ਹੂੰ ਹੂੰ
ਹੂੰ
ਕੋਈ ਦਿਲ ਤੇ ਛੇਤੀ ਲੈਂਦਾ ਰਹੋ ਜੀ, ਕੋਈ ਲੇਟ ਲੈਂਦਾ।
ਬਹੁਤ ਚੀਜ਼ਾਂ ਹੁੰਦੀਆਂ ਨੇ ਮੈਨੂੰ।
ਹਾਂ, ਤਾਂ ਇਹ I believe ਕਿ ਇਹਦੇ ਚੋਂ ਪੋਜ਼ਿਟਿਵਿਟੀ ਇਹ ਨਿਕਲਣੀ ਚਾਹੀਦੀ ਹੈ ਕਿ ਐਸੋਸੀਏਸ਼ਨ ਬਣੇ, ਲੀਗਲ ਜਾਓ ਉਦੋਂ ਜਾਓ ਜਦੋਂ ਗੱਲ ਬਹੁਤ ਵਾਜੇ ਜੇ ਸੋਲਵ ਨਾ ਹੋਵੇ।
ਬਿਲਕੁਲ। ਹੂੰ ਹੂੰ
ਹੂੰ
ਦੂਜੀ ਗੱਲ ਇਹ ਹੈ ਕਿ ਇਹ ਜਿਹੜੇ ਨਵੇਂ ਨੌਜਵਾਨ ਆ ਰਹੇ ਆ, ਉਹ ਆਪਦੇ ਐਗਰੀਮੈਂਟਸ ਬਹੁਤ ਸੋਚ ਸਮਝ ਕੇ, ਚਾਰ ਬੰਦਿਆਂ ਨੂੰ ਪੜ੍ਹਾ ਕੇ ਆਪਦੇ ਵਕੀਲ ਕਰੋ, ਫਿਰ ਜਾਓ।
ਸਮਝ ਕੇ ਕਰਨਾ ਚਾਹੀਦਾ, ਬਿਲਕੁਲ। ਹਾਂ ਹੂੰ
ਕਿਸੇ ਨਾਲ ਇੰਨੇ ਇੰਨੇ ਸਾਲ ਬੌਂਡ ਨਾ ਹੋ ਕਿ ਉਹ ਤੁਹਾਨੂੰ <coughs> ਮਿਸਟਰੀਟ ਕਰ ਸਕੇ।
ਹਾਂ,
ਜੀ
ਬਿਲਕੁਲ।
ਤੇ ਦੂਜਾ ਪੱਖ ਇਹ ਵੀ ਹੈ ਕਿ ਜੇ ਇੰਨੇ ਸਾਲ ਦਾ ਰਿਲੇਸ਼ਨ ਹੈ, ਇੰਨੀ ਮਿਹਨਤ ਬੰਦੇ ਨੇ ਸੁਣ, ਜੇ ਉਹ ਕਹਿੰਦਾ ਕਿ ਮੈਂ ਕਿਸੇ ਨੂੰ ਰੋਟੀ ਪਾਇਆ, ਵਾਹਿਗੁਰੂ
ਹੂੰ
ਹੂੰ
ਹੂੰ ਹੂੰ
ਰੋਟੀ ਪਾਉਣ ਵਾਲਾ ਹੈ ਵੈਸੇ ਤਾਂ, ਤੇ ਜੇ ਸੁਨੰਦਾ ਵੀ ਹੈ ਤਾਂ ਉਹ ਰਿਲੇਸ਼ਨਸ ਐ ਨਾ ਵਿਗੜਨ, ਇਹ ਅੰਤ ਨਹੀਂ ਹੋਣਾ ਚਾਹੀਦਾ।
ਨਹੀਂ, ਮੈਨੂੰ ਲੱਗਦਾ ਕਿ ਮਿਹਨਤ ਤਾਂ ਦੋਨਾਂ ਦੀ ਹੈ, ਦੋਨਾਂ ਪੱਖਾਂ ਦੀ ਮਿਹਨਤ ਹੈ ਵੈਸੇ ਤਾਂ, ਇੱਕ
ਬਿਲਕੁਲ। ਹੂੰ
ਦੋਨਾਂ ਪੱਖਾਂ ਦੀ ਮਿਹਨਤ ਹੈ, ਇਹ ਅੰਤ ਨਹੀਂ ਹੋਣਾ ਚਾਹੀਦਾ।
ਦੂਜੇ ਦੇ ਨਾਲ ਹੱਥ। ਹਾਂ ਹੂੰ ਹਾਂ, ਕਿਉਂਕਿ
ਇਹ ਸੈਡ ਹੈ, ਇਹ ਸਵਾਦ ਲੈਣ ਵਾਲੀ ਗੱਲ ਨਹੀਂ ਹੈ, ਇਹ ਸੈਡ ਹੈ,
ਜੀ
ਮੈਨੂੰ ਉਹੀ ਗੱਲ ਹੈ ਕਿ ਮੈਨੂੰ ਇੱਕ ਲੱਗਦਾ ਕਿ ਕਿਤੇ ਉਹ ਚੀਜ਼ ਨਾ ਹੋਵੇ ਜਿਹੜੀ ਰਾਣੀ ਰਣਦੀਪ ਤੇ ਬਾਈ ਅਮਰਦੀਪ ਗਿੱਲ ਉਹਨਾਂ ਦੇ ਵਿਚਕਾਰ ਹੋਈ ਸੀ, ਕਿਉਂਕਿ ਉਹਨਾਂ ਦਾ ਵੀ
ਅਫਸੋਸਨਾਕ ਹੈ।
ਬਿਲਕੁਲ।
ਐਸ ਤੇ ਟੁੱਟਿਆ ਸੀ ਔਰ ਰਾਣੀ ਇੱਕ ਕਿਆ ਬਿਹਤਰੀਨ ਸਿੰਗਰ ਸੀਗੀ ਰਾਣੀ ਰਣਦੀਪ
ਬਹੁਤ ਵੱਡੀ,
ਜੀ
ਉਸ ਵੇਲੇ,
ਬਹੁਤ ਵੱਡੀ,
ਜੀ
ਪਰ ਉਹ ਵੀ ਗੁਮਨਾਮੀ ਦੀ ਜ਼ਿੰਦਗੀ 'ਚ ਰਹਿ ਗਈ। ਤੇ ਹਾਲਾਂਕਿ ਬਾਈ ਉਹਨੀ ਆਪਣਾ ਕੰਮ ਕਰ ਰਹੇ ਨੇ, ਪਰ ਉਸ ਚੀਜ਼ ਦੇ ਨਾਲ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਸੁਨੰਦਾ ਵੀ ਅੱਜ ਦੇ ਦੌਰ ਦੀ ਇੱਕ ਬਹੁਤ ਮੰਨੀ ਪਰਵੰਨੀ
ਬਹੁਤ ਵੱਡੀ ਆਰਟਿਸਟ ਹੈ
ਜੀ
ਆਰਟਿਸਟ ਆ।
ਸੁਨੰਦਾ, ਬਹੁਤ ਵੱਡੀ
ਹਾਂ।
ਬਿਲਕੁਲ।
ਔਰ ਬਹੁਤ ਅੱਛੀ। ਔਰ ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਪਰਸਨਲੀ ਅਸੀਂ ਜਿੰਨਾ ਕੁ ਵੀ ਹੈਲੋ ਹਾਏ ਹੋ ਜਾਂਦੀ ਹੈ, ਬਹੁਤ ਅੱਛੀ ਕੁੜੀ ਹੈ ਉਹ, ਔਰ ਵਾਹਿਗੁਰੂ ਉਹਨੂੰ ਹੋਰ ਤਰੱਕੀਆਂ ਬਖਸ਼ੇ।
ਹੂੰ ਹੂੰ
ਪਰ ਜਿੰਨਾ ਕੁ ਮੈਂ ਪਿੰਕੀ ਧਾਲੀਵਾਲ ਨਾਲ ਵਿਚਰਿਆ ਜਾਂ ਜਾਣਦਾ, ਪਿੰਕੀ ਧਾਲੀਵਾਲ ਜੇ ਕਿਸੇ ਨਾਲ ਮਾੜਾ ਹੋਇਆ ਤਾਂ ਉਹ ਗਲਤ ਹੈ, ਉਹ ਬਹੁਤ ਗਲਤ ਹੈ।
ਹੂੰ ਹੂੰ ਮੈਨੂੰ ਤਾਂ ਇਹ ਲੱਗਦਾ ਕਿ ਜੇ ਹਾਂ ਹੂੰ ਮੈਨੂੰ
ਜਿਵੇਂ ਕਾਕਾ ਨੇ ਜਾਂ ਉਹਨਾਂ ਨੇ ਗੱਲਾਂ ਲਿਖੀਆਂ, I don't know ਕੀ ਹੋਇਆ ਉਹਨਾਂ ਨਾਲ ਸ਼੍ਰੀ ਬਰਾੜ ਨੇ, ਪਰ ਸ਼੍ਰੀ ਬਰਾੜ ਬੜਾ ਕਮਾਲ ਦਾ ਬੰਦਾ ਹੈ ਔਰ ਕਾਕਾ ਨਾਲ ਤਾਂ ਮੈਂ ਕਦੇ ਵਿਚਰਿਆ ਨਹੀਂ, ਹੈਲੋ ਹਾਈ ਨਹੀਂ ਹੋਈ।
ਇਹ ਲੱਗਦਾ ਵੀ ਜੇ ਇੰਡਸਟਰੀ ਇਸ ਮੈਟਰ 'ਚ ਨਹੀਂ ਬੈਠਦੀ ਤਾਂ ਤੁਹਾਡੇ ਉੱਧਰ ਵੀ ਸੰਬੰਧ ਨੇ, ਇੱਧਰ ਵੀ ਸੰਬੰਧ ਨੇ, ਮੈਨੂੰ ਲੱਗਦਾ ਤੁਹਾਡੇ ਵਰਗੇ ਬੰਦਿਆਂ ਨੂੰ ਬੈਠ ਜਾਣਾ ਚਾਹੀਦਾ
ਨਹੀਂ, ਸਬੰਧ ਦਾ ਮਸਲਾ ਨਹੀਂ ਹੈ, ਮੈਂ ਤਾਂ ਨਹੀਂ,
ਹੂੰ
ਦੋਨਾਂ ਨੂੰ ਲੈ ਕੇ।
ਗੱਲ ਸਬੰਧ ਦੀ ਨਹੀਂ ਹੈ ਰਾਓ ਵਰਿੰਦਰ ਜੀ।
ਹੂੰ
ਜੇ ਪਿੰਕੀ ਧਾਲੀਵਾਲ ਜਿੱਥੇ ਗਲਤ ਹੈ, ਉੱਥੇ ਸੁਨੰਦਾ ਦੇ ਲਈ ਅਸੀਂ ਖੜੇ ਹਾਂ, ਔਰ ਮੀਡੀਆ, ਬਤੌਰ ਮੀਡੀਆ ਵੀ ਔਰ ਵੈਸੇ ਵੀ,
ਨਹੀਂ, ਮੈਂ ਉਹੀ ਗੱਲ, ਕੋਈ ਇੱਕ ਬੰਦਾ ਚਾਹੀਦਾ ਨਾ ਦੋਨਾਂ ਨੂੰ ਬਿਠਾ। ਹਾਂ ਹੂੰ
ਜੀ ਬਿਲਕੁਲ
ਜੇ ਉਹਦੀ ਜਿੱਥੇ ਐਕਸਪਲੋਇਟੇਸ਼ਨ ਹੈ, ਉਹਨੂੰ ਇੱਕ ਇੱਕ ਰੁਪਿਆ ਜਿਹੜਾ ਉਹਦਾ ਬਣਦਾ ਉਹਨੂੰ ਦੇਣਾ ਚਾਹੀਦਾ।
ਹੂੰ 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 ਨਹੀਂ ਨਹੀਂ,
ਇਹ ਗਲਤ ਹੈ, ਇਹ ਇੱਥੇ ਸਬੰਧ ਨਹੀਂ ਕੰਮ ਕਰਨਗੇ ਜਿੱਥੇ।
ਬਿਲਕੁਲ।
ਮੈਂ ਕਹਿ ਰਿਹਾ ਕਿ
ਚਲੋ
ਹਾਂ
ਟੇਬਲ ਤੱਕ ਲੈ ਕੇ ਆਉਣ ਦੇ ਲਈ ਦੋਨਾਂ ਨੂੰ ਇੱਕ ਬੰਦਾ ਚਾਹੀਦਾ ਨਾ। ਇਸ ਵੇਲੇ ਇੰਡਸਟਰੀ 'ਚੋਂ ਕੋਈ ਨਹੀਂ ਉੱਠ ਰਿਹਾ।
ਬਿਲਕੁਲ, ਮੈਨੂੰ ਲੱਗਦਾ ਹਾਲੇ ਉਹ ਮਾਹੌਲ ਨਹੀਂ ਅਜੇ ਤਾਂ।
ਹੂੰ।
ਜੀ, ਬਹੁਤ ਬਹੁਤ ਸ਼ੁਕਰੀਆ ਰਾਓ ਜੀ, ਬਹੁਤ ਸ਼ੁਕਰੀਆ ਮੱਕੜ ਸਾਹਿਬ।
ਬਹੁਤ ਧੰਨਵਾਦ, ਧੰਨਵਾਦ ਰਾਜਦੀਪ।